ਹੜ੍ਹਾਂ ਦਾ ਝੰਬਿਆ ਪੰਜਾਬ ਮੁੜ ਖੜਾ ਹੋ ਰਿਹਾ। ਹੜ੍ਹਾਂ ਨੇ ਪੰਜਾਬੀਆਂ ਦੇ ਘਰ ਰੋੜੇ, ਉਹਨਾਂ ਦੀਆਂ ਜ਼ਮੀਨਾਂ ਹੜ੍ਹੀਆਂ, ਪਰ ਇਹ ਹੜ੍ਹਾਂ ਦਾ ਪਾਣੀ ਉਹਨਾਂ ਦੇ ਹੌਸਲੇ ਨੂੰ ਨਹੀਂ ਰੋੜ ਸਕਿਆ, ਸਗੋਂ ਹੌਸਲੇ ਹੋਰ ਤਗੜੇ ਹੋਏ। ਪੰਜ ਦਰਿਆਵਾਂ ਦੇ ਇਹ ਜੰਮਿਆਂ ਨੇ ਦਰਿਆਵਾਂ ਦੇ ਵਹਿਣ ਵੀ ਮੋੜਤੇ, ਕਿਉਂਕਿ ਆਹ ਜਿਹੜੀ ਥਾਂ ਤੇ ਮੈਂ ਖੜਾ ਇੱਥੇ ਦਰਿਆ ਵਗਦਾ ਸੀ ਤੇ ਇਹਦਾ ਵਹਿਣ ਪੂਰਾ ਮੋੜ ਕੇ ਆਹ ਦੇਖੋ ਇੱਧਰ ਬੰਨ ਲਾਤਾ ਨੌਜਵਾਨਾਂ ਨੇ। ਟਰੈਕਟਰ ਤੁਸੀਂ ਵੇਖ ਸਕਦੇ ਹੋ ਵੀ ਪੰਜਾਹ ਤੋਂ ਤਕਰੀਬਨ ਵੱਧ ਟਰੈਕਟਰ ਹੋਣੇ ਆ ਜਿਹੜੇ ਇੱਧਰ ਪੂਰੇ ਸਾਰੇ ਇਸ ਟੱਕ ਦੇ ਵਿੱਚ ਚੱਲ ਰਹੇ ਆ। ਇਹ ਵੈਸੇ ਜ਼ਮੀਨ ਬਹੁਤ ਸਾਰੇ ਲੋਕਾਂ ਦੀ ਆ, ਕਿਸੇ ਦੇ ਇਹਦੇ ਵਿੱਚ ਦੋ ਖੇਤ ਹੋਣਗੇ, ਕਿਸੇ ਦੇ ਪੰਜ, ਕਿਸੇ ਦੇ ਸੱਤ, ਕਿਸੇ ਦੇ ਦਸ, ਪਰ ਹੁਣ ਸਾਰਾ ਕਿਉਂਕਿ ਇੱਕ ਜਿਹਾ ਲੈਵਲ ਹੋ ਗਿਆ, ਉਹਦਾ ਲੈਵਲ ਦਾ ਅੰਦਾਜ਼ਾ ਇੱਥੋਂ ਲਾਇਆ ਜਾ ਸਕਦਾ ਇਸ ਚੀਜ਼ ਨੂੰ ਵੇਖ ਕੇ ਵੀ ਇੰਨਾ ਇਹਨਾਂ ਨੇ ਤਕਰੀਬਨ ਤਿੰਨ ਕੁ ਫੁੱਟ ਇੱਥੋਂ ਰੇਤਾ ਧੂ ਦਿੱਤਾ ਤੇ ਧੂ ਧੂ ਕੇ ਸਾਰਾ ਉਧਰ ਨੂੰ ਲਈ ਜਾਂਦੇ ਆ ਤੇ ਉਹ ਬੰਨ ਲੱਗੀ ਜਾਂਦਾ ਸਾਰਾ। ਤੇ ਇਹ ਜਿਵੇਂ ਹੁਣ ਸਾਰਾ ਇੱਕੋ ਟੱਕ ਹੋ ਜਾਣਾ, ਬਾਅਦ ਦੇ ਵਿੱਚ ਇਹ ਮਿਣਤੀ ਇਹਦੀ ਗਿਣਤੀ ਹੋ ਜੂਗੀ। ਏਰੀਏ ਦੀ ਗੱਲ ਕਰਾਂ, ਇਹ ਬਾਊਪੁਰ ਮੰਡ ਜਿਹੜਾ ਇਲਾਕਾ ਬਾਊਪੁਰ ਜਦੀਦ Sultanpur lodhi ਦੇ ਨੇੜੇ ਆ, ਉੱਥੇ ਜਿਹੜਾ ਬਿਆਸ ਦਰਿਆ ਟੁੱਟਾ ਸੀਗਾ ਉੱਥੋਂ ਦਾ ਇਹ ਹਾਲ ਜਿਹੜਾ ਤੁਹਾਨੂੰ ਵਿਖਾ ਰਹੇ ਆ। ਪੂਰਾ ਚੜ੍ਹਦੀ ਕਲਾ ਵਾਲਾ ਮਾਹੌਲ ਆ ਇੱਥੇ ਤੇ ਬਹੁਤ ਦੂਰੋਂ ਨੇੜਿਓਂ ਇੱਥੇ ਵੀਰ ਜਿਹੜੀ ਸੰਗਤ ਆ ਟਰੈਕਟਰ ਲੈ ਕੇ ਜਿਹੜੇ ਪਹੁੰਚੇ ਆ, ਕੁਝ ਡੀਜ਼ਲ ਦੀ ਸੇਵਾ ਲੈ ਕੇ ਆਏ ਆ, ਕੁਝ ਟਰੈਕਟਰ ਲੈ ਕੇ ਆਏ ਆ। ਸੋ ਇਸ ਤਰ੍ਹਾਂ ਵੱਡੇ ਪੱਧਰ ਤੇ ਇਹ ਕੰਮ ਹੋ ਰਿਹਾ ਤੇ ਜਿਹਦੀ ਬਹੁਤ ਜ਼ਿਆਦਾ ਲੋੜ ਵੀ ਆ। ਤੇ ਇਹ ਹਾਲੇ ਪਤਾ ਨਹੀਂ ਕਿੰਨੇ ਕੁ ਦਿਨ ਚੱਲਣਾ, ਕਿਉਂਕਿ ਬਹੁਤ ਸਾਰੇ ਏਰੀਆਜ਼ ਦੇ ਵਿੱਚ ਹੜ੍ਹ ਆਏ ਹੋਏ ਆ ਤੇ ਇੱਥੋਂ ਵਾਲਾ ਇਹ ਟੱਕ ਇਹਨਾਂ ਤਕਰੀਬਨ ਦੋ ਕੁ ਦਿਨਾਂ ਦੇ ਵਿੱਚ ਹੋਰ ਇਹ ਪੂਰਾ ਕਰ ਦੇਣਗੇ, ਨੇਪਰੇ ਚਾੜ ਦੇਣਗੇ। ਤੇ ਉਹ ਪਰਲੇ ਪਾਸੇ ਤੇਲ ਵੀ ਪੈ ਰਿਹਾ। ਆਪਾਂ ਇਹ ਸਾਰਾ ਸਮਝਾਂਗੇ ਵੀ ਕਿ ਕਿਵੇਂ ਇੱਥੇ ਸੇਵਾ ਚੱਲ ਰਹੀ ਆ, ਤੇਲ ਦੀ ਸੇਵਾ ਕਿੱਥੋਂ ਆਉਂਦੀ ਆ ਜਾਂ ਕਿਵੇਂ ਕੁਝ ਹੁੰਦਾ। ਵੈਸੇ ਇਹ ਸਾਰਾ ਕੁਝ ਜਿੰਨਾ ਵੀ ਇਹ ਇੱਥੋਂ ਦਾ ਸਿਸਟਮ ਹੈ, ਸੰਤ ਬਲਬੀਰ ਸਿੰਘ ਸੀਚੇਵਾਲ ਹੋਣੀ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋ ਰਿਹਾ, ਕਿਉਂਕਿ ਉਹਨਾਂ ਦੇ ਕਹਿਣ ਤੇ ਹੀ ਇਹ ਸਾਰੀ ਸੰਗਤ ਇਕੱਠੀ ਹੋਈ ਸੀ, ਜਿੰਨੇ ਵੀ ਨੌਜਵਾਨ ਆ ਦੂਰੋਂ ਨੇੜਿਓਂ ਇੱਥੇ ਪਹੁੰਚੇ ਸੀਗੇ। ਤੇ ਆਜੋ ਫਿਰ ਇੱਧਰ ਨੂੰ ਆਪਾਂ ਇੱਧਰ ਦਾ ਸਾਰਾ ਵੇਖਦੇ ਹਾਂ। ਇੱਕ ਤੇ ਬੰਨ ਉੱਧਰ ਲੱਗ ਰਿਹਾ, ਇੱਕ ਆਹ ਇੱਧਰਲੇ ਪਾਸੇ ਵੀ ਧੋੜਾ ਲਾਇਆ ਜਾ ਰਿਹਾ ਵੱਡਾ ਸਾਰਾ। ਮੇਰੇ ਨਾਲ ਇੱਥੋਂ ਹੀ ਸੰਤ ਬਲਬੀਰ ਸਿੰਘ ਸੀਚੇਵਾਲ ਹੋਣਾ ਦੇ ਸੇਵਾਦਾਰ ਵੀਰ ਕਰਮਜੀਤ ਹੋਣੇ ਨੇ। ਬਾਈ ਸਤਿ ਸ਼੍ਰੀ ਅਕਾਲ, ਕਿੱਦਾਂ ਚੜ੍ਹਦੀ ਕਲਾ ਚੋਂ?
ਸਤਿ ਸ਼੍ਰੀ ਅਕਾਲ ਭਾਜੀ। ਚੜ੍ਹਦੀ ਕਲਾ, ਪੂਰੀ ਚੜ੍ਹਦੀ ਕਲਾ ਚ ਭਾਜੀ।
ਕਿੱਦਣ ਦੀ ਇਹ ਬਾਈ ਸੇਵਾ ਚੱਲਣ ਡਈ ਇੱਥੇ?
ਇਹਨੂੰ ਭਾਜੀ ਹਫਤਾ ਹੋ ਹੀ ਗਿਆ ਲਗਾਤਾਰ।
ਹਫਤਾ ਹੋ ਗਿਆ।
ਹਾਂਜੀ,
ਆਜੋ, ਇਹ ਮੈਨੂੰ ਲੱਗਦਾ ਮੈਂ ਦੱਸਣ ਵੀ ਡਿਆ ਸੀਗਾ ਵੀ ਤਿੰਨ ਕੁ ਫੁੱਟ ਤਕਰੀਬਨ ਚੱਕ ਧੂਤਾ ਨਾ ਇੱਥੋਂ।
ਤਿੰਨ ਕੁ ਫੁੱਟ ਜਿਹੜਾ ਇਧਰੋਂ ਧੂਤਾ ਹਜੇ ਇੱਧਰ ਪਿਆ ਹੋਇਆ, ਤੁਸੀਂ ਦੇਖ ਸਕਦੇ ਤਿੰਨ ਫੁੱਟ, ਤੇ ਇਹ ਟੋਟਲ ਪੰਜ ਕੁ ਫੁੱਟ ਹੈਗਾ ਇਹਦੇ ਥੱਲੇ, ਹਜੇ ਪਈ ਆ ਫੁੱਟ ਰੇਤਾ ਹਜੇ ਹੋਰ ਹੋਰ ਹੈਗੀ ਆ।
ਅੱਛਾ, ਹੱਲੇ ਹੋਰ ਹੈਗੀ ਆ।
ਹਾਂਜੀ,
ਤੇ ਮੈਨੂੰ ਲੱਗਦਾ ਵੀ ਇੱਕ ਦਿਨ ਇੱਕ ਦੋ ਦਿਨ ਲੱਗ ਜਾਣਗੇ ਫਿਰ ਹੋਰ ਇੱਥੇ।
ਨਹੀਂ ਹਜੇ ਘੱਟੋ ਘੱਟ ਵੀ ਜਿਹੜੇ ਹਿਸਾਬ ਨਾਲ ਤੁਸੀਂ ਸਾਰੇ ਬੰਨੇ ਰੇਤਾ ਦੇ ਸਕਦੇ ਆ।
ਪਰ ਇੱਧਰਲੇ ਪਾਸੇ ਹਾਂ, ਮੈਂ ਇਕੱਲੀ ਇਹਦੀ ਗੱਲ ਕਰ ਰਿਹਾ ਸੀ।
ਹਾਂਜੀ, ਇਹਦੀ ਗੱਲ ਹਾਂਜੀ, ਤੇ ਲੱਗ ਹੀ ਜਾਣਾ ਇਹਨਾਂ ਨੂੰ ਪੰਦਰਾਂ ਵੀਹ ਦਿਨ ਹਜੇ ਲੱਗ ਜਾਣੇ ਭਾਜੀ।
ਹਾਂ ਹੂੰ ਤੇ ਜਿਵੇਂ ਉਹ ਉਧਰਲੇ ਪਾਸੇ ਕਿਉਂਕਿ ਬੰਨ ਤੋਂ ਉੱਥੋਂ ਟੁੱਟਾ ਸੀ ਨਾ ਉਹ ਵਾਲਾ ਸਾਰਾ, ਹਾਂ ਬਹੁਤ ਤਕੜਾ ਸੀ ਨਾ ਇਹ ਸਾਰਾ, ਜਿੰਨਾ ਇਹ ਸਾਰਾ ਜਿੰਨਾ ਬੰਨਿਆ ਇਹ ਸਾਰਾ ਹੀ ਟੁੱਟ ਗਿਆ ਜੀ।
ਹਾਂਜੀ, ਬੰਨ ਉਹ ਉੱਥੋਂ ਟੁੱਟਾ ਸੀਗਾ ਜੀ ਸਾਹਮਣੇ। ਹਾਂਜੀ, ਇਹ ਨਹੀਂ ਇੱਥੋਂ ਨਹੀਂ ਸੀਗਾ, ਥੋੜਾ ਥੋੜੇ ਥੋੜੇ ਵਿੱਚ ਵਿੱਚ ਇੱਥੇ ਪਾੜ ਇੱਕ ਥਾਂ ਦੋ ਥਾਂ ਤੇ ਪਿਆ ਸੀ, ਜ਼ਿਆਦਾ ਉੱਥੋਂ ਟੁੱਟਾ ਇੱਕ ਕਿਲੋਮੀਟਰ ਹੈ ਜਿਹੜਾ ਇੱਕ ਉਹ ਅਗਲਾ ਪਾਸੇ।
ਓਕੇ ਓਕੇ ਓਕੇ, ਉਹ ਹਾਂ ਉਹ ਅਗਲੇ ਪਾਸੇ ਆ, ਉਹ ਅਸੀਂ ਕੱਲ ਵੇਖ ਕੇ ਵੀ ਆਏ ਆ ਉਧਰੋਂ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਆਹ ਵਿੱਚੋਂ ਵਿੱਚੋਂ ਮਿੱਟੀ ਆ ਜਾਂਦੀ, ਇਹ ਉੱਪਰ ਪਰਤ ਜੀ ਆ ਇਹਦੀ।
ਇਹ ਵੀ ਉੱਪਰ ਪਰਤ ਜੀ, ਜਿੱਦਾਂ ਪਾਣੀ ਖੜ ਗਿਆ ਸੀਗਾ ਬਾਅਦ ਚ ਜਿਹੜਾ ਦਰਿਆ ਦਾ, ਉਹ ਜਿੱਲਣ ਜਿਹੜੀ ਗਾਰ ਜੀ ਉਹ ਬਹਿ ਗਈ ਉੱਤੇ ਥੋੜੀ ਥੋੜੀ, ਉਹਦਾ ਹੈ ਰੇਤਾ ਹੀ ਆ ਸਾਰੀ ਥੱਲੇ।
ਠੀਕ ਆ, ਸਹੀ ਆ। ਮੈਂ ਵੈਸੇ ਮੋਟਾ ਜਿਹਾ ਅੰਦਾਜ਼ਾ ਦੱਸਿਆ ਵੀ ਪੰਜਾਹ ਕੁ ਕਰੀਬ ਟਰੈਕਟਰ ਚੱਲਣ ਡਏ, ਇੰਨੇ ਕੀ ਆ?
ਪੰਜਾਹ ਦੇ ਲਾਗੇ ਛਾਗੇ ਹੈਗੇ। ਹਾਂਜੀ, ਬਾਕੀ ਹੋਰ ਵੀ ਅੱਜ ਆ ਰਹੇ ਆ ਸੇਵਾਦਾਰ ਟਰੈਕਟਰ ਲੈ ਕੇ ਆ ਰਹੇ ਆ, ਹੁਸ਼ਿਆਰਪੁਰ ਤੋਂ ਵੀਰ ਆ ਰਹੇ ਆ ਭਾਜੀ, ਵੱਖ-ਵੱਖ ਥਾਵਾਂ ਤੋਂ ਆਏ ਆ, ਕੋਈ ਮੋਗੇ ਤੋਂ ਆਇਆ, ਕੋਈ ਹੁਸ਼ਿਆਰਪੁਰ ਤੋਂ ਆਇਆ ਵਾ, ਕੋਈ ਸ਼ਾਹਕੋਟ ਏਰੀਆ 'ਚ ਵੀ ਆਏ ਹੋਏ ਆ, ਸਾਰੇ ਥਾਵਾਂ ਤੋਂ ਟਰੈਕਟਰ ਆਏ ਹੋਏ ਆ।
ਅੱਛਾ, ਸਹੀ ਆ। ਹੂੰ ਜੀ, ਠੀਕ ਆ, ਸਹੀ ਆ।
ਹਾਂਜੀ
ਤੇ ਇਹ ਫਿਰ ਜਿਹੜਾ ਡੀਜ਼ਲ ਦਾ ਜਾਂ ਹੋਰ ਇਹ ਸਾਰੀ ਸੇਵਾ, ਕਿਉਂਕਿ ਇਹਨਾਂ ਦਾ ਮੈਨੂੰ ਪਤਾ ਵੀ ਬਾਬਿਆਂ ਨੇ ਵੀਡੀਓ ਪਾਈ ਸੀ ਜਾਂ ਉੱਦਾਂ ਵੀ ਉਹਨਾਂ ਨੇ ਅਪੀਲ ਕੀਤੀ ਪੋਸਟਾਂ ਪਾ ਕੇ ਵੀ ਵੀ ਇੱਥੇ ਪਹੁੰਚੋ, ਫਿਰ ਉੱਥੇ ਹੀ ਸੰਗਤ ਸਾਰੀ ਇਕੱਠੀ ਹੋ ਰਹੀ ਆ।
ਹਾਂਜੀ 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 ਹਾਂਜੀ। ਬਾਬਾ ਜੀ ਨੇ ਜਦੋਂ ਵੀਡੀਓ ਪਾਈਆਂ ਸੀਗੀਆਂ, ਇੱਥੇ ਦਾ ਸਾਰਾ ਆਣ ਕੇ ਦੇਖਿਆ ਪਹਿਲਾਂ ਆਣ ਕੇ ਬਾਬਾ ਜੀ ਨੇ, ਫਿਰ ਜਦੋਂ ਵੀਡੀਓ ਪਾਈਆਂ ਫਿਰ ਸੰਗਤ ਦੇ ਫੋਨ ਆਉਣੇ ਸ਼ੁਰੂ ਹੋਏ, ਕਿਹੜੀ ਕਿਹੜੀ ਚੀਜ਼ ਦੀ ਲੋੜ ਆ।
ਹਾਂ ਹਾਂ ਜੀ,
ਫਿਰ ਸੰਗਤਾਂ ਹੌਲੀ ਹੌਲੀ ਟਰੈਕਟਰ ਕਿਰਾਏ ਵਾਲੇ ਆ ਗਏ, ਡੀਜ਼ਲ ਆਉਣਾ ਸ਼ੁਰੂ ਹੋ ਗਿਆ।
ਅੱਛਾ,
ਫਿਰ ਆਪ ਸੰਗਤ ਖੁਦ ਆਣ ਕੇ ਕੋਈ ਡੀਜ਼ਲ ਲੈ ਕੇ ਆ ਰਿਹਾ ਵਾ।
ਹਾਂ
ਜਿਹੜੇ ਟਰੈਕਟਰ ਲੈ ਕੇ ਆਏ ਪਿੰਡਾਂ 'ਚੋਂ ਭਾਜੀ, ਉਹ ਆਪਦਾ ਡੀਜ਼ਲ ਵੀ ਨਾਲ ਲੈ ਕੇ ਆਉਂਦੇ, ਸਗੋਂ ਡੀਜ਼ਲ ਦੇ ਕੇ ਵੀ ਜਾਂਦੇ, ਉਲਟਾ ਸੇਵਾ ਵੀ ਕਰਕੇ ਜਾਂਦੇ ਆ, ਚਾਰ ਦਿਨ ਲਵਾ ਕੇ ਨਾਲ ਡੀਜ਼ਲ ਵੀ ਦੇ ਕੇ ਜਾਂਦੇ ਆ।
ਹਾਂਜੀ, ਅੱਛਾ, ਓਕੇ।
ਹਾਂਜੀ,
ਮਤਲਬ ਕੋਈ ਦੱਸੋਗੇ ਇਦਾਂ ਦਾ ਗਰੁੱਪ ਜਿਹੜਾ ਕਿਤੇ ਦੂਰੋਂ ਆਇਆ, ਕਿੱਥੋਂ ਦੇ ਆਏ ਬੰਦੇ?
ਆਹ ਦੇ ਆ ਸਾਹਮਣੇ ਆਪਾਂ ਮਿਲ ਸਕਦੇ ਇਹਨਾਂ ਨੂੰ, ਇਹ ਮੋਗੇ ਤੋਂ ਆਏ ਆ, ਜੈਮਲ ਵਾਲਾ ਤੋਂ, ਪਾਤਸ਼ਾਹੀ ਛੇਵੀਂ ਦਾ ਗੁਰਦੁਆਰਾ ਤੇ ਉੱਥੋਂ ਆਏ ਆ ਇਹ ਵੀਰ, ਤੇ ਇਹ ਟਰੈਕਟਰ ਲੈ ਕੇ ਆਏ ਹੋਏ ਆ ਤੇ ਤੇਲ ਵੀ ਆਪਦਾ ਲੈ ਕੇ ਆਏ ਹੋਏ ਆ ਵੀਰ ਹੁਣੀ।
ਅੱਛਾ, ਓਕੇ, ਆ ਜਿਹੜੇ ਇੱਧਰ ਲੱਗੇ, ਠੀਕ ਹੈ, ਸਹੀ ਹੈ, ਓਕੇ, ਠੀਕ ਹੈ,
ਹਾਂਜੀ, ਤੇ ਇਹਨਾਂ ਕੱਲ੍ਹ ਆਏ ਆ ਇਹ ਭਾਜੀ, ਇਹ ਹੁਣ ਰਹਿਣਗੇ, ਐਤਵਾਰ ਨੂੰ ਜਾਣਗੇ, ਚਾਰ ਪੰਜ ਦਿਨ ਲਵਾ ਕੇ ਜਾਣਗੇ ਹੁਣ।
ਹੂੰ, ਸਹੀ ਸਹੀ,
ਹਾਂਜੀ, ਤੇ ਇਹ ਤੇਲ ਵੀ ਆਪਦਾ ਲੈ ਕੇ ਆਏ, ਸਾਨੂੰ ਕਹਿੰਦੇ ਜਿੰਨਾ ਤੇਲ ਵਧਿਆ, ਜਿੰਨੇ ਸਾਡੇ ਪੈਸੇ ਵਧ ਗਏ, ਸਗੋਂ ਅਸੀਂ ਤੁਹਾਨੂੰ ਤੇਲ ਦੇ ਕੇ ਜਾਵਾਂਗੇ ਜਿੰਨਾ ਸਾਡਾ ਲੱਗ ਗਿਆ।
ਹਾਂ, ਅੱਛਾ। ਮੈਨੂੰ ਲੱਗਦਾ ਵੀ ਜਿੰਨਾ ਇਹ ਚੱਲ ਰਿਹਾ ਰੋਜ਼ਾਨਾ ਤਕਰੀਬਨ ਡੇਢ ਦੋ ਲੱਖ ਦਾ ਤੇਲ ਦਾ ਖਰਚਾ ਆ ਜਾਂਦਾ ਹੋਣਾ, ਆ ਜਾਂਦਾ ਹੋਊਗਾ ਨਾ।
ਦੋ ਦੋ ਲੱਖ ਖਰਚਾ ਆ ਜਾਂਦਾ ਭਾਜੀ, ਆਰਾਮ ਨਾਲ ਆ ਜਾਂਦਾ ਦੋ ਲੱਖ, ਮਸ਼ੀਨਾਂ ਵੀ ਚੱਲਦੀਆਂ, ਟਰੈਕਟਰਾਂ 'ਚ ਵੀ ਸਾਰਿਆਂ 'ਚ ਪੈਣਾ ਤੇਲ।
ਅੱਛਾ, ਆਹ ਹੁਣ ਭਰਨ ਵੀ ਡਏ ਇੱਧਰ।
ਇਹ ਹੁਸ਼ਿਆਰਪੁਰ ਤੋਂ ਆਏ ਵੀਰ ਹੁਣੇ ਤੇਲ ਲੈ ਕੇ, ਇਹ ਕਹਿੰਦੇ ਸਾਰੇ ਟਰੈਕਟਰਾਂ 'ਚ ਪਾ ਕੇ ਜਾਣਾ।
ਅੱਛਾ ਅੱਛਾ, ਕਿਹੜੇ ਬਾਈ ਹੁਣੀ ਨੇ ਦਿਖਾਓ, ਮਿਲਾਓ।
ਹਾਂਜੀ,
ਹਾਂ,
ਆ ਦੇ ਆ
ਕੀ ਹੋ ਗਿਆ ਭਾਜੀ?
ਅੱਛਾ, ਆ ਆ ਵੀਰ ਹੋਣੀ।
ਭਾਜੀ ਹੁਣੀ ਲੈ ਕੇ ਆਏ ਆ ਤੇਲ,
ਸਤਿ ਸ਼੍ਰੀ ਅਕਾਲ ਬਾਈ, ਆ ਜਾਓ ਮਾੜਾ ਜਿਹਾ ਥੱਲੇ ਨੂੰ।
ਲਓ ਭਾਜੀ,
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ੍ਰੀ ਅਕਾਲ ਭਾਜੀ। ਭਾਈ ਸਿਮਰਜੀਤ ਭਾਜੀ,
ਸਿਮਰਜੀਤ। ਕਿੱਥੋਂ? ਹੁਸ਼ਿਆਰਪੁਰ ਖਾਸ ਧਾਮੀਆਂ ਪਿੰਡ, ਠੀਕ ਆ।
ਹੁਸ਼ਿਆਰਪੁਰ ਹਾਂਜੀ ਭਾਜੀ, ਧਾਮੀਆਂ ਪਿੰਡ ਆ ਭਾਜੀ ਆਪਣਾ, ਸ਼ਾਮ ਚੁਰਾਸੀ ਦੇ ਨਾਲ। ਹਾਂਜੀ ਭਾਜੀ।
ਤੇ ਕਿੰਨਾ ਡੀਜ਼ਲ ਲੈ ਕੇ ਆਏ ਹੋ ਤੁਸੀਂ?
ਇਹ ਭਾਜੀ ਸਾਢੇ ਛੇ ਸੌ ਸੱਤ ਸੌ ਲੀਟਰ ਆ ਭਾਜੀ।
ਓਕੇ, ਠੀਕ ਆ।
ਹਾਂਜੀ ਭਾਜੀ।
ਮੈਂ ਹਾਲੇ ਪਹਿਲੀ ਸ਼ੁਰੂਆਤ ਹੀ ਕੀਤੀ ਅੱਜ।
ਹਾਂਜੀ ਹਾਂਜੀ ਭਾਜੀ, ਪਹਿਲਾਂ ਹਾਂਜੀ ਇੱਧਰ ਆ, ਪਹਿਲਾਂ ਪੱਠੇ ਪੁੱਠੇ ਉੱਧਰ ਲੈ ਕੇ ਆਏ ਸੀ ਭਾਜੀ।
ਇਹ ਟਰੈਕਟਰ ਵੀ ਲੈ ਕੇ ਆਏ ਵੀਰ ਹੁਣੀ,
ਠੀਕ ਆ,
ਉਹ ਟਰੈਕਟਰ ਵੀ ਸਾਡੇ ਦੋ ਚੱਲਦੇ ਉੱਥੇ, ਕੱਲ੍ਹ ਨੂੰ ਚਾਰ ਹੋਰ ਆ ਰਹੇ ਆ ਭਾਜੀ।
ਹੋਰ ਆ ਰਹੇ ਮਗਰ ਟਰੈਕਟਰ ਇਹਨਾਂ ਦੇ।
ਸਹੀ ਹੈ। ਤੇ ਇਹ ਫਿਰ ਜਿੰਨੀ ਵੀ ਸੇਵਾ ਹੈ, ਦਸਵੰਧ ਸੀਗਾ, ਇਹ ਪਿੰਡ ਵਾਲਿਆਂ ਨੇ ਇਕੱਠਾ ਕੀਤਾ ਜਾਂ ਕਿਸੇ ਬਾਹਰੋਂ ਵਿਦੇਸ਼ੀ?
ਹਾਂਜੀ, ਇਹ ਜਿੱਦਾਂ ਆਪਣੇ ਬਾਹਰ ਆ ਯਾਰ ਦੋਸਤ, ਦੋ ਚਾਰ ਭਰਾ ਉਹਨਾਂ ਦੀ ਆ ਬਸ ਸੇਵਾ ਜੀ, ਐਨ ਆਰ ਆਈ।
ਹਾਂ ਹਾਂ, ਅੱਛਾ, ਐਨ ਆਰ ਆਈ ਵੀਰਾਂ ਦਾ ਸਹਿਯੋਗ।
ਹਾਂਜੀ ਹਾਂਜੀ, ਭਰਾਵਾਂ ਦੀ ਆ ਜੀ।
ਠੀਕ ਆ, ਠੀਕ ਆ।
ਹਾਂਜੀ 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 ਹਾਂ, ਭਰੀ ਜਾਂਦੇ ਆ ਬਾਈ, ਜਿੰਨੀਆਂ ਭਰ ਗਈਆਂ ਸੇਵਾ ਉੱਥੇ ਗਿਆ।
ਹੋ ਗਈ ਲਾਗੇ ਭਰਤੀਆਂ? ਚਲੋ ਡਟੇ ਰਹੋ ਮੇਰਾ ਵੀਰ, ਬਹੁਤ ਵਧੀਆ।
ਹੋਰ ਹੋਰ ਠੀਕ ਆ ਭਾਜੀ।
ਓਕੇ ਜੀ। ਇਹ ਇਹ ਬੜਾ ਵਧੀਆ ਸੇਵਾ ਦਾ ਕੰਮ ਹੈ ਨਾ।
ਇਹ ਬਹੁਤ ਵਧੀਆ ਭਾਈ, ਦੇਖੋ ਕਿੱਥੋਂ ਹੁਸ਼ਿਆਰਪੁਰੋਂ ਆਏ ਤੇਲ ਲੈ ਕੇ, ਡੀਜ਼ਲ ਨਾਲ ਟਰੈਕਟਰ ਵੀ ਲੈ ਕੇ ਆਏ ਹੋਏ।
ਹਾਂ, ਸਹੀ ਆ, ਬਿਲਕੁਲ
ਜਿਹਨੇ ਸੇਵਾ ਕਰਨੀ ਆ ਉਹਨੂੰ ਕੋਈ ਨਹੀਂ ਦੂਰ ਨਾ ਨੇੜੇ ਨਾ ਕੁਛ ਨਹੀਂ, ਉਹਨੇ ਆ ਹੀ ਜਾਣਾ ਸਾਧਨ ਲੈ ਕੇ।
ਸਹੀ ਗੱਲ।
ਇਹ ਵੀਰ ਹੁਣੀ ਮੋਗੇ ਤੋਂ ਆਏ।
ਅੱਛਾ ਅੱਛਾ, ਹਾਂ, ਆਹ ਜਿਹੜੇ ਮੁੰਡਿਆਂ ਦੇ ਆ ਜਾਕਟਾਂ ਪਾਈਆਂ, ਹਾਂ, ਇਹ ਕੱਲ੍ਹ ਮੈਂ ਵੇਖੀ ਗੁਰਦੁਆਰਾ ਗੁਰੂ ਸਰ ਪਾਤਸ਼ਾਹੀ ਛੇਵੀਂ, ਗੁਰੂਸਰ ਵਾਲੇ ਪਿੰਡ ਜੈਮਲ ਵਾਲਾ, ਠੀਕ ਹੈ।
ਹਾਂਜੀ, ਇਹ ਜੈਕਟਾਂ ਪਾਈਆਂ। ਹਾਂਜੀ, ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ। ਹਾਂਜੀ ਹਾਂ, ਜੈਮਲ ਵਾਲਾ ਮੋਗੇ ਤੋਂ।
ਸਤਿ ਸ੍ਰੀ ਅਕਾਲ। ਫੋਟੋ ਹੋ ਰਹੀ ਹੈ। ਮੋਗੇ ਵਾਲਾ ਜਿਹੜਾ ਪੂਰਾ ਜੱਥਾ ਆਇਆ, ਇਹਨਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਭੋਲਾ ਜੀ।
ਸੁਖਵਿੰਦਰ ਸਿੰਘ। ਪਿੰਡ ਕਿਹੜਾ ਤੁਹਾਡਾ?
ਪਿੰਡ ਸਾਡਾ ਜੀ ਜੈਮਲ ਵਾਲਾ, ਮੋਗਾ ਜ਼ਿਲ੍ਹਾ ਜੀ।
ਅੱਛਾ, ਸਾਰੇ ਇੱਕੋ ਪਿੰਡ ਦੇ ਆ?
ਹਾਂ ਜੀ, ਅਸੀਂ ਬਾਰਾਂ ਚੌਦਾਂ ਟਰੈਕਟਰ ਆ ਜੀ ਸਾਡੇ ਤੇ ਪੈਂਤੀ ਚਾਲੀ ਜਾਣੇ ਨੌਜਵਾਨ ਆ ਜੀ।
ਜੀ, ਠੀਕ ਹੈ, ਠੀਕ ਹੈ,
ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਜੀ ਉੱਥੇ ਉੱਥੇ ਜੀ ਕਮੇਟੀ ਆ, ਜਿੰਨੇ ਵੀ ਆ ਨੌਜਵਾਨ ਉੱਥੇ ਸੇਵਾ ਕਰਦੇ ਆ, ਉਹ ਸਾਰਾ ਜੱਥਾ ਹੀ ਆਇਆ ਜੀ।
ਹੂੰ, ਠੀਕ ਆ। ਹੋਰ ਹੜ੍ਹਾਂ ਦੇ ਵਿੱਚ ਕੀ ਸੇਵਾ ਕੀਤੀ ਗਈ ਤੁਹਾਡੇ ਪਿੰਡ ਵੱਲੋਂ?
ਹੋਰ ਜੀ ਜਿਵੇਂ ਪਹਿਲਾਂ ਹਰੇ ਚਾਰੇ ਦੀ ਵੀ ਸੇਵਾ ਹੋਈ ਆ, ਮਿੱਟੀ ਦੀ ਵੀ ਸੇਵਾ ਹੋਈ ਆ।
ਹੂੰ ਹੂੰ
ਫਿਰ ਇਹ ਨੌਜਵਾਨਾਂ ਨੇ ਇੱਥੇ ਪੰਜ ਸੱਤ ਦਿਨ ਚਾਹ ਦਾ ਲੰਗਰ ਵੀ ਲਾਈ ਰੱਖਿਆ।
ਠੀਕ ਹੈ।
ਤੇ ਹੁਣ ਵੀ ਅਸੀਂ ਇੱਥੇ ਟਰੈਕਟਰ ਲੈ ਕੇ ਆਏ ਆ।
ਹੂੰ
ਹੁਣ ਸਾਡੇ ਪਿੰਡੋਂ ਹੋਰ ਵੀ ਟਰੈਕਟਰ ਅਸੀਂ ਮੰਗਾਵਾਂਗੇ।
ਹੂੰ
ਇੱਥੇ ਜਿੰਨਾ ਦਿਨ ਸਾਡੇ ਕੋਲ ਲੱਗੇ ਅਸੀਂ ਉਹਨਾਂ ਦਿਨ ਸੇਵਾ ਕਰਕੇ ਜਾਵਾਂਗੇ।
ਹੂੰ
ਜਿਹਦੇ ਵਿੱਚ ਅਸੀਂ ਬਾਰਾਂ ਤੇਰਾਂ ਟਰੈਕਟਰ ਲੈ ਕੇ ਆਏ ਹਾਂ ਜੀ ਤੇ ਇੱਕ ਲੱਖ ਸੱਤਰ ਹਜ਼ਾਰ ਦਾ ਅਸੀਂ ਡੀਜ਼ਲ ਲੈ ਕੇ ਤੁਰੇ ਸੀਗੇ।
ਹੂੰ ਠੀਕ ਹੈ।
ਕੱਲ੍ਹ ਬਾਈ ਹੋਣੀ ਆਏ, ਸਾਨੂੰ ਤੀਹ ਚਾਲੀ ਹਜ਼ਾਰ ਦਾ ਡੀਜ਼ਲ ਉਹ ਦੇ ਗਏ ਆ।
ਹੂੰ
ਹੁਣ ਬਾਈ ਹੋਣੀ ਆਏ ਹੁਸ਼ਿਆਰਪੁਰ ਵੱਲੋਂ, ਇਹ ਵੀ ਸਾਨੂੰ ਆ ਡੀਜ਼ਲ ਦੀ ਸਹਾਇਤਾ ਦੇ ਕੇ ਚੱਲੇ ਆ।
ਜੀ, ਹੂੰ ਬਿਲਕੁਲ ਜੀ, ਇਹਨਾਂ ਦਾ ਧੰਨਵਾਦ ਕਰਨਾ ਬਣਦਾ।
ਧੰਨਵਾਦ ਕਰਦੇ ਅਸੀਂ ਇਹਨਾਂ ਦਾ ਵੀ।
ਤੁਹਾਡਾ ਵੀ ਧੰਨਵਾਦ ਵੀ ਤੁਸੀਂ ਔਖੇ ਵੇਲੇ ਇੱਥੇ ਬੌੜੇ ਹੋ।
ਹਾਂਜੀ ਹਾਂਜੀ।
ਤੇ ਸਪੈਸ਼ਲੀ ਨੌਜਵਾਨ ਵੀਰੋ, ਤੁਹਾਡਾ ਧੰਨਵਾਦ ਵੀ ਜਿਹੜਾ ਆਪਣੀ ਨੌਜਵਾਨੀ ਨੂੰ ਭੰਡਿਆ ਜਾਂਦਾ ਨਾ ਵੀ ਪੰਜਾਬ ਦੇ ਮੁੰਡੇ ਇਦਾਂ ਕਰਦੇ ਆ, ਉਦਾਂ ਕਰਦੇ ਆ, ਤੇ ਪੰਜਾਬ ਦੇ ਮੁੰਡਿਆਂ ਦਾ ਆਹ ਰੂਪ ਵੇਖਣਾ ਚਾਹੀਦਾ ਉਹਨਾਂ ਬੰਦਿਆਂ ਨੂੰ ਜਿਹੜੇ ਆਪਣੇ ਤੇ ਤੋਹਮਤਾਂ ਲਾਉਂਦੇ ਆ। ਸੋ ਤੁਹਾਨੂੰ ਸਲੂਟ ਆ, ਚੜ੍ਹਦੀ ਕਲਾ 'ਚ ਰਹੋ ਇਸੇ ਤਰ੍ਹਾਂ ਹੀ। ਤੇ ਠੀਕ, ਸਤਿ ਸ੍ਰੀ ਅਕਾਲ। ਅੱਛਾ ਬਾਈ, ਆਹ ਜਿਹੜਾ ਇੱਧਰ ਤੁਹਾਡਾ ਇਹ ਕਾਹਤੋਂ ਲਾਇਆ? ਕਿਉਂਕਿ ਉਧਰ ਤਾਂ ਬੰਨ ਲੱਗ ਹੀ ਰਿਹਾ ਸੀਗਾ।
ਇਹ ਹੁਣ ਭਾਜੀ ਰੇਤਾ ਜਿਹੜੀ ਆ ਦਰਿਆ 'ਚੋਂ ਜ਼ਿਆਦੀ ਆ ਗਈ ਆ, ਉਹਦੇ ਕਰਕੇ ਹੁਣ ਇਹਨੂੰ ਕਿਸੇ ਬੰਨੇ ਨਹੀਂ ਜਾ ਸਕਦੇ।
ਅੱਛਾ,
ਹੁਣ ਜਿਹੜਾ ਬੰਨ ਲਾਉਣਾ ਆਪਾਂ ਕਿਲੋਮੀਟਰ ਲੰਮਾ, ਉੱਥੇ ਫਿਰ ਇੱਥੋਂ ਟਰਾਲੀਆਂ ਜੈਕ ਵਾਲੀਆਂ ਲਾਵਾਂਗੇ, ਮਸ਼ੀਨਾਂ ਨੇ ਇਹਨੂੰ ਭਰ ਭਰ ਕੇ ਸਾਰੀ ਮਿੱਟੀ ਉੱਥੇ ਲੈ ਕੇ ਜਾਵਾਂਗੇ।
ਹਾਂ, ਅੱਛਾ, ਜਦੋਂ ਉਧਰਲਾ ਪ੍ਰੋਜੈਕਟ ਸ਼ੁਰੂ ਕੀਤਾ
ਹਾਂਜੀ, ਜਦੋਂ ਉੱਧਰਲਾ ਪ੍ਰੋਜੈਕਟ ਆਪਾਂ ਸ਼ੁਰੂ ਕੀਤਾ ਫਿਰ ਸਾਰੀ ਇੱਥੋਂ ਲੈ ਕੇ ਜਾਵਾਂਗੇ। ਰੇਤਾ ਤੁਸੀਂ ਦੇਖ ਸਕਦੇ ਜੇ ਕਿੰਨੀ ਜ਼ਿਆਦਾ ਪਈ ਆ ਬਾਈ, ਇਹਦੇ ਘੱਟੋ ਘੱਟ ਵੀ ਤਿੰਨ ਚਾਰ ਤੋੜੇ ਲੱਗਣੇ ਹਜੇ ਹੋਰ ਇਹਦੇ ਨਾਲ ਦੇ।
ਉਹ, ਹਾਂ, ਕਿਉਂਕਿ ਆਪਾਂ ਇੱਧਰ ਉੱਪਰ ਚੱਲ ਕੇ ਪੂਰਾ ਵੇਖਦੇ ਆਂ ਵੀ ਆਹ ਦੇਖੋ ਕਿੱਡਾ ਧੋੜਾ ਤੁਸੀਂ ਲਾਇਆ, ਤੇ ਇੱਧਰ ਨੂੰ ਤਾਂ ਮੈਂ ਤਾਂ ਉੱਥੇ ਹੀ ਵੇਖੀ ਜਾਂਦਾ ਸੀ, ਇੱਧਰ ਨੂੰ ਤਾਂ ਨਿਗਾਹ ਹੀ ਨਹੀਂ ਮਾਰੀ, ਕਿੱਡਾ ਤਕੜਾ ਰਕਬਾ ਆ ਸਾਰਾ।
ਕਿੱਡਾ ਤੋੜਾ ਦੇਖ ਸਕਦੇ ਤੁਸੀਂ ਵੇਖੋ ਕਿੱਡਾ। ਹਾਂਜੀ, ਕਿੱਥੋਂ ਤੱਕ ਆ ਰਕਬਾ ਭਾਜੀ ਹਜੇ ਹਜੇ ਅੰਦਾਜ਼ਾ ਤੁਸੀਂ ਲਾ ਸਕਦੇ, ਮਹੀਨਾ ਵੀ ਲੱਗ ਸਕਦਾ ਹਜੇ ਜਿਹੜੇ ਹਿਸਾਬ ਦੇ ਹਾਲਾਤ ਆ ਭਾਜੀ।
ਹਾਂ, ਹੂੰ, ਬਿਲਕੁਲ
ਉਹ ਸਾਹਮਣੇ ਜਿੱਥੇ ਪੋਕਲੈਨ ਚੱਲਦੀ ਉੱਥੋਂ ਤੱਕ ਰੇਤਾ ਆ ਹਜੇ, ਇੱਧਰ ਨੂੰ ਵਿਚਾਰੇ ਪਾਸੇ ਨੂੰ, ਉੱਧਰ ਨੂੰ ਵੀ ਉਹ ਘਰਾਂ ਤੱਕ ਰੇਤਾ ਪਹੁੰਚੀ ਹੋਈ ਆ।
ਸਹੀ ਗੱਲ ਆ। ਹੂੰ, ਅੱਛਾ, ਇਸ ਏਰੀਏ ਦੇ ਵਿੱਚ ਡੇਰੇ ਡੂਰੇ ਹੈਗੇ ਸੀ ਲੋਕਾਂ ਨੇ, ਮਤਲਬ ਰਹਿਣ ਲਈ ਕੋਠੇ, ਘਰ ਘਰ ਤਾਂ ਉਹ ਹੀ ਦੇਖਦੇ ਆ।
ਘਰ ਤੋਂ ਸਾਹਮਣੇ। ਹਾਂਜੀ, ਆ ਮੋਟਰਾਂ ਸੀਗੀਆਂ, ਆ ਮੋਟਰ ਆ, ਇੱਕ ਉਹ ਮੋਟਰ ਆ ਜੀ, ਉਹ ਨਲਕਾ ਦੇ ਸਕਦੇ ਇੱਦਾਂ ਇੱਧਰ।
ਹਾਂ,
ਇਹ ਕਿਸੇ ਦੇ ਭਾਈ ਚਾਰ ਖੇਤ ਆ, ਕਿਸੇ ਦੇ ਪੰਜ ਆ, ਕੋਈ ਜ਼ਿਆਦਿਆਂ ਵਾਲਾ ਨੀਗਾ।
ਆ ਮੈਂ ਉਹੀ ਦੱਸ ਕੇ ਹਟਿਆ ਵੀ ਛੋਟੇ ਛੋਟੇ ਟਾਕੀ ਆ, ਪਰ ਹੁਣ ਸਾਰਾ ਇੱਕੋ ਹੀ ਕਰਨਾ ਪੈਣਾ।
ਹਾਂਜੀ, ਛੋਟੇ ਛੋਟੇ ਵਾਲੇ ਆ। ਹਾਂਜੀ, ਸਾਰੇ ਹੁਣ ਸਾਰਾ ਇੱਕ ਹੀ ਆ।
ਹਾਂ, ਤੇ ਉਹ ਆਪੇ ਬਾਅਦ 'ਚ ਪਟਵਾਰੀ ਨੂੰ ਲਿਆ ਕੇ ਜਾਂ ਜਿੱਦਾਂ ਵੀ ਆ ਮਿਣਤੀ ਗਿਣਤੀ ਹੋ ਜਾਊਗੀ, ਕਿਉਂਕਿ ਮੇਨ ਤਾਂ ਪਹਿਲਾਂ ਇਹ ਆ ਵੀ ਇਹਨੂੰ ਸੈੱਟ ਕਰੀਏ।
ਬਾਅਦ ਚ ਫੇਰ ਵੱਟਾਂ ਪਟਵਾਰੀ ਲਿਆਣਗੇ ਜਿੱਦਾਂ ਵੀ। ਹਾਂਜੀ, ਮਿਹਨਤੀ ਗਿਣਤੀ ਹੁੰਦੀ ਇਹਨਾਂ ਦੀ। ਭਾਈ ਦਰਿਆ ਦੇਖੋ ਜਦੋਂ ਨਾ ਬੰਨ ਟੁੱਟਾ, ਇੱਦਾਂ ਲੱਗਦਾ ਜਿੱਦਾਂ ਇਸ ਦਰਿਆ ਹੀ ਵਗਦਾ ਹੁੰਦਾ ਵਾ, ਇੱਦਾਂ ਟੋਏ ਪਾ ਗਿਆ ਸਾਹਮਣੇ ਕਿ ਪੈਲੀਆਂ ਨੂੰ ਇੱਦਾਂ ਸਾਰਾ ਕਰ ਗਿਆ, ਵਹਿਣ ਹੀ ਇੱਕ ਹਿਸਾਬ ਦਾ ਇਹਨੂੰ ਕਰ ਲਿਆ ਸੀਗਾ।
ਹਾਂ ਹਾਂ, ਆਹ ਵਹਿਣ ਜਿਹੜਾ ਵਗਿਆ ਵਾ। ਹੂੰ ਜੀ ਜੀ ਜੀ
ਇੱਦਾਂ ਲੱਗਦਾ ਆਪਾਂ ਦਰਿਆ 'ਚ ਹੀ ਆ ਇਸ ਟਾਈਮ, ਪਰ ਹੈ ਜ਼ਮੀਨਾਂ ਹੀ ਆ, ਥੱਲੇ ਝੋਨਾ ਸੀ ਸਾਰੇ, ਉਹਦੇ ਉੱਪਰ ਰੇਤ ਪੈ ਗਈ ਆ, ਸਾਰਾ ਕੁਛ ਹੈ ਨਹੀਂ।
ਹੂੰ, ਬਿਲਕੁਲ, ਕਿਉਂਕਿ ਇਹ ਦਰਿਆ ਦੋਨੋਂ ਪਾਸੇ ਦੀ ਲੰਘਦਾ ਨਾ ਇਹ ਪਿੰਡ ਦੇ ਇੱਕ।
ਹਾਂਜੀ, ਦੋ ਪਾਸੇ ਲੰਘਦਾ, ਇਹਨੂੰ ਮਿੰਨੀ ਸ਼੍ਰੀਲੰਕਾ ਕਹਿੰਦੇ ਉਹਦਾ, ਇਹ ਦੋ ਪਾਸੇ ਦਰਿਆ ਚੱਲਦਾ।
ਹਾਂ, ਮਿੰਨੀ ਸ਼੍ਰੀਲੰਕਾ ਕਹਿੰਦੇ ਆ। ਬਿਲਕੁਲ।
ਤੇ ਹੋਰ ਹੁਣ ਆਪਾਂ ਨੂੰ ਇੱਥੇ ਹੋਰ ਲੋੜ ਕੀ ਆ, ਸੇਵਾ ਦੀ ਕੀ ਲੋੜ ਆ? ਕਿਉਂਕਿ ਬਹੁਤ ਸਾਰੀ ਸੰਗਤ ਸਾਨੂੰ ਵੀ ਪੁੱਛਦੀ ਆ ਵੀ ਕਿਹੜੀ ਚੀਜ਼ ਦੀ ਲੋੜ ਆ ਇੱਥੇ,
ਸੇਵਾ ਦੀ ਮੇਨ ਇਸ ਟਾਈਮ ਜਿਹੜੀ ਆ ਭਾਈ, ਜਿੱਦਾਂ ਡੋਲੂ ਵਾਲੇ ਇੱਕ ਤਾਂ ਕਰਾਹੇ ਹੋ ਗਏ ਜਾਂ ਸੈਂਪਲ ਕਰਾਹਿਆਂ ਦੀ ਲੋੜ ਆ, ਜਾਂ ਜ਼ਿਆਦਾ ਮਿੱਟੀ ਹੁਣ ਦੂਰ ਹੋ ਗਿਆ ਵਾ ਆ, ਉਹਦੇ ਕਰਕੇ ਡੋਲੂ ਵਾਲਾ ਵਧੀਆ ਜਾਂਦਾ ਟਰੈਕਟਰ, ਸੌਖਾ ਹੋ ਗਏ।
ਕਿਉਂਕਿ ਡੋਲੂ ਵਾਲੇ 'ਚ ਜ਼ਿਆਦਾ ਮਿੱਟੀ ਭਰ ਜਾਂਦੀ। ਹਾਂ ਹਾਂ, ਦੂਸਰੇ ਦਾ ਤੇਲ, ਕਿਉਂਕਿ ਤੇਲ ਉਨਾ ਹੀ ਬਣਨਾ ਪਰ ਉਹ ਘੱਟ ਜਾਂਦੀ ਹੈ।
ਹਾਂਜੀ, ਤੇਲ ਉਹਨਾਂ ਉਹਦੇ ਕਰਕੇ ਹੁਣ ਆਹ ਧੋੜੇ ਲਵਾ ਰਹੇ ਫਿਰ, ਜਿਹੜੇ ਸੈਂਪਲ ਕਰਾਏ ਆ ਫਿਰ ਨਹੀਂ ਦੂਰ ਲਿਜਾ ਸਕਦੇ ਮਿੱਟੀ, ਉਹਦੇ ਕਰਕੇ ਫਿਰ ਧੋੜੇ ਲਵਾਈ ਜਾਂਦੇ, ਇੱਥੋਂ ਟਰਾਲੀਆਂ ਨਾਲ ਲੈ ਜਾਂਗੇ।
ਅੱਛਾ, ਠੀਕ ਠੀਕ ਆ, ਡੀਜ਼ਲ ਦੀ ਲੋੜ ਪੈਣੀ, ਬਿਲਕੁਲ।
ਜਾਂ ਇਸ ਟਾਈਮ ਹੁਣ ਡੀਜ਼ਲ ਦੀ ਲੋੜ ਪੈਣੀ ਭਾਜੀ, ਕਿਉਂਕਿ ਉਹ ਬੰਨ ਬੰਨਣਾ, ਉੱਥੇ ਤਾਰ ਜਾਲ ਬੰਨਣ ਨੂੰ ਚਾਹੀਦੀ ਆ, ਬੋਰੇ ਮਿੱਟੀ ਵਾਲੇ ਵੀ ਚਾਹੀਦੇ ਉੱਥੇ, ਕਿਉਂਕਿ ਉਹ ਡੂੰਘਾ ਵਾ ਵਾ ਉਹ ਚਾਲੀ ਪੰਜਾਹ ਫੁੱਟ ਡੂੰਘਾ ਟੋਆ ਉੱਥੇ, ਉਹ ਸਾਰਾ ਬੋਰਿਆਂ ਨਾਲ ਪੂਰ ਹੋਣਾ, ਉੱਥੇ ਇਹ ਚੀਜ਼ਾਂ ਦੀ ਲੋੜ ਪੈਣੀ।
ਹੂੰ, ਸਹੀ ਆ, ਹਾਂ ਬਿਲਕੁਲ ਸਹੀ ਆ। ਇੱਧਰ ਨੂੰ ਜਿਹੜਾ ਇਹ ਵਗਦਾ ਸੀ, ਇਹਦਾ ਫਿਰ ਵਹਿਣ ਇੱਧਰੋਂ ਰੋਕਤਾ ਵਾ ਕਿ ਚੱਲ ਰਿਹਾ? ਇਹ
ਇਹ ਉਧਰ ਨੂੰ ਚੱਲਦਾ ਵਾ, ਪਰੇ ਦੀ ਲੰਘ ਰਿਹਾ।
ਚੱਲਦਾ ਉਹ, ਕਿਉਂਕਿ ਪਰੇ ਦੀ ਲੰਘ ਰਿਹਾ ਨਾ ਉਹ।
ਹਾਂਜੀ, ਉਧਰ ਦੀ ਉਹ ਪੁਲ ਵੱਲ ਦੀ ਹੋ ਕੇ ਜਾ ਰਿਹਾ ਸਾਰਾ, ਇਧਰੋਂ ਬੰਨ ਲੱਗ ਗਿਆ ਸੀਗਾ
ਹਾਂ ਠੀਕ ਹੈ। ਉਹ ਕਿਉਂਕਿ ਦੂਰ ਤੱਕ ਦੱਬ ਜੀ ਵੇਖ ਰਹੀ ਹੈ ਜਿਹੜੀ ਉਹ ਬੁਰਜ ਹੀ ਹੁੰਦੀ ਉੱਤੇ ਕਾਨੇ ਜੇ ਆ।
ਉਸ ਕਾਨੇ 'ਚ। ਉਹ ਫਿਰ ਜਦੋਂ ਪਾਣੀ ਦਰਿਆ 'ਚ ਉੱਥੋਂ ਬੰਨ ਟੁੱਟਾ ਭਾਜੀ, ਉਹਨੇ ਸਿੱਧਾ ਕੀਤਾ, ਵਹਾਣਿਆਂ ਨੂੰ ਮੋੜ ਲਿਆ ਉਹ ਸਾਰਾ ਹੀ।
ਹਾਂ ਬਿਲਕੁਲ।
ਜਦੋਂ ਬੰਨ ਟੁੱਟਾ, ਕਿਸ਼ਤੀਆਂ ਵਿੱਚ ਇੱਥੇ ਆਉਂਦੇ ਰਹੇ ਪ੍ਰਸ਼ਾਦਾ ਲੈ ਕੇ ਸਾਰਾ, ਤੇ ਬਹੁਤ ਜ਼ਿਆਦਾ ਮੰਦੇ ਹਾਲਾਤ ਸੀਗੇ ਉਦੋਂ ਵੀ।
ਹੂੰ, ਆਹ ਕਿਸ਼ਤੀਆਂ ਇੱਥੇ ਬਿਲਕੁਲ ਚੱਲਦੀਆਂ ਰਹੀਆਂ। ਬੋਰਾਂ ਬੂਰਾਂ ਦਾ ਕਿੱਦਾਂ ਬਚਾ, ਕਿਉਂਕਿ ਜਿੱਥੋਂ ਮੈਂ ਉਹ ਵੀਡੀਓ ਸ਼ੁਰੂ ਕੀਤੀ ਉੱਥੇ ਬੋਰ ਹੀ ਲੱਗਦਾ ਮੈਨੂੰ, ਉਹ ਬੋਰ ਹੀ ਸੀਗਾ ਹਨਾ।
ਉੱਥੇ ਬੋਰ ਆ, ਹਾਂਜੀ, ਉੱਥੇ ਵੀ ਬੋਰ ਆ, ਉਹਨਾਂ ਦੇ ਨਿਸ਼ਾਨੀਆਂ ਲਾਈਆਂ ਹੋਈਆਂ ਵਾ ਉਹਦੇ ਉੱਤੇ।
ਤੇ ਉਹ ਫਿਰ ਮੋਟਰ ਵਾਲਾ ਕੋਠਾ ਕੂਠਾ ਰੁੜ ਰੁੜ ਗਿਆ ਮੈਨੂੰ ਲੱਗਦਾ ਉਹਨਾਂ ਦਾ ਹਨਾ।
ਉਹ ਤਾਂ ਰੁੜ ਗਿਆ ਉੱਥੋਂ, ਹਾਂਜੀ, ਉੱਥੋਂ ਵੀ ਰੁੜ ਗਿਆ। ਉੱਥੇ ਵੀ ਸੀਗਾ ਇੱਕ ਉਹ ਆਪਣਾ ਜਿੱਥੇ ਚਾਹ ਦਾ ਲੰਗਰ ਆ, ਉੱਥੇ ਵੀ ਸੀਗਾ, ਉੱਥੋਂ ਵੀ ਰੁੜਿਆ ਇੱਕ।
ਜੀ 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 ਜੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹੂੰ, ਕਿਉਂਕਿ
ਹਜੇ ਭਾਜੀ ਦੇਖੋ ਰੇਤਾ ਖਿੱਚ ਰਹੇ ਆ, ਹਫ਼ਤਾ ਹੋ ਗਿਆ ਖਿੱਚਦਿਆਂ ਨੂੰ, ਹਜੇ ਥੱਲੋਂ ਪੱਕੀ ਮਿੱਟੀ ਨਹੀਂ ਆਈ
ਹਾਂ ਆ ਪਤਾ ਹਲੇ ਤਲ ਮੇਨ ਤਲ ਨਹੀਂ ਆਇਆ।
ਤੇ ਮੇਨ ਤਲ ਨਹੀਂ ਹਜੇ ਆਇਆ। ਦੇਖ ਸਕਦੇ ਇੰਨੀ ਰੇਤਾ ਖਿੱਚਤੀ ਆ, ਧੋੜਿਆ ਉਧਰ ਵੀ ਲਾਤੇ, ਸਾਹਮਣੇ ਵੀ, ਇੱਧਰ ਵੀ ਲਾਤੇ ਆ, ਪਰ ਹਜੇ ਜਿਹੜਾ ਥੱਲੋਂ ਮੇਨ ਤਲ ਨਹੀਂ ਨਿਕਲਿਆ ਇਹਦਾ ਜਿਹੜਾ ਆਪਾਂ ਦੇਖੀਏ।
ਹੂੰ, ਸਹੀ ਗੱਲ ਆ। ਜੀ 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 ਜੀ। ਸਵੇਰੇ ਸ਼ੁਰੂ ਕਿੰਨੇ ਕੁ ਵਜੇ ਹੋ ਜਾਂਦੀ ਹੈ, ਇਹ ਗੱਲ ਮੈਂ ਪੁੱਛਣੀ ਭੁੱਲ ਗਿਆ।
ਸਵੇਰ ਨੂੰ ਭਾਜੀ ਕਈ ਤਾਂ ਜਿਹੜੇ ਟਰੈਕਟਰਾਂ ਵਾਲੇ ਡਰਾਈਵਰ ਹੁੰਦੇ ਇੱਥੇ ਰਹਿੰਦੇ ਆ, ਉਹ ਤਾਂ ਸੱਤ ਵਜੇ ਸਟਾਰਟ ਕਰ ਦਿੰਦੇ ਆ, ਸੱਤ ਵਜੇ ਤੁਰ ਪੈਂਦੇ ਆ।
ਹਾਂ, ਅੱਛਾ, ਓਕੇ,
ਤੇ ਜਿਹੜੇ ਪਿੰਡਾਂ 'ਚੋਂ ਆਉਂਦੇ ਆ, ਜਿੱਦਾਂ ਕੋਈ ਸ਼ਾਹਕੋਟ ਏਰੀਏ ਦਾ ਵਾ, ਲਾਗੇ ਬੰਨੇ ਵਾਲੇ, ਉਹ ਥੋੜ੍ਹਾ ਫਿਰ ਪੱਠੇ ਪੁੱਠੇ ਪਾ ਕੇ ਉਹਨਾਂ ਨੇ ਆਉਣਾ ਹੁੰਦਾ ਵਾ, ਥੋੜ੍ਹਾ ਬਹੁਤਾ ਲੇਟ ਹੋ ਜਾਂਦਾ ਵਾ, ਤੇ ਉਹ ਦਸ ਕੁ ਵਜੇ ਆ ਹੀ ਜਾਂਦਾ ਰਾਤ ਨੂੰ।
ਲਾਗੇ ਬੰਨੇ ਵਾਲੇ ਜਿਹੜੇ ਆ। ਹਾਂ, ਹੂੰ, ਓਕੇ। ਹੁਣ ਜਿਹੜੇ ਮੰਨ ਲਓ ਆ ਮੋਗੇ ਵਾਲੇ ਵੀਰ ਆ, ਇਹ ਦੂਰੋਂ ਆਏ ਆ ਹੁਣ ਇੰਨੀ ਦੂਰੋਂ, ਇਹ ਫਿਰ ਰਹਿਣ ਰਹਿੰਦੇ ਕਿੱਥੇ ਆ?
ਹੁਣ ਇਹਨਾਂ ਹਾਂਜੀ ਇਹ ਰਹਿੰਦਾ ਰਾ ਇੱਥੇ, ਰਹਿਣ ਸਾਰਾ ਕੀਤਾ ਹੋਇਆ ਵਾ, ਸਾਰਾ ਪ੍ਰਬੰਧ ਆ, ਹਾਂਜੀ ਕੀਤਾ ਹੋਇਆ ਵਾ ਬਾਬਾ ਜੀ ਵੱਲੋਂ, ਟੀਚਰ ਵਾਲਾ ਸਾਰਾ ਇੱਥੇ ਰਹਿਣ ਦਾ, ਜਾਂ ਉੱਥੇ ਲੈ ਜੀ ਕੁਟੀਆ ਸੁਲਤਾਨਪੁਰ, ਉੱਥੇ ਸਾਰਾ ਕੀਤਾ ਹੋਇਆ।
ਅੱਛਾ, ਓਕੇ, ਸਾਰਾ ਪ੍ਰਬੰਧ ਕੀਤਾ ਹੋਇਆ, ਠੀਕ ਆ। ਹੂੰ, ਠੀਕ, ਓਕੇ ਓਕੇ ਓਕੇ। ਟਰੈਕਟਰ ਇੱਥੇ ਰੋਕ ਲੈਂਦੇ ਹੋਣੇ ਆ,
ਟਰੈਕਟਰ ਇੱਥੇ ਇੱਕ ਥਾਂ ਖੜੇ ਕਰ ਦੇਣੇ, ਇੱਥੋਂ ਫਿਰ ਗੱਡੀ 'ਚ ਲੈ ਜਾਣਾ ਜਾਂ ਇੱਕ ਟਰੈਕਟਰ ਟਰਾਲੀ,
ਠੀਕ ਆ, ਸਹੀ ਆ। ਮਤਲਬ ਉਹ ਪੂਰਾ ਇੰਤਜ਼ਾਮ ਹੈਗਾ। ਮਤਲਬ ਕਿਉਂਕਿ ਮੈਂ ਤਾਂ ਪੁੱਛ ਰਿਹਾ ਵੀ ਕਈ ਸੱਜਣ ਦੂਰੋਂ ਆਉਣਾ ਚਾਹੁੰਦੇ ਹੁੰਦੇ ਆ, ਫਿਰ ਉਹਨਾਂ ਨੂੰ ਹੁੰਦਾ ਵੀ ਰਹਿਣ ਸਹਿਣ ਦਾ ਕਿੱਦਾਂ ਕਰਾਂਗੇ ਜਾਂ।
ਪੂਰਾ ਇੰਤਜ਼ਾਮ ਹੈਗਾ। ਹਾਂਜੀ, ਤੇ ਉਹ ਫੋਨ ਕਰ ਲੈਂਦੇ ਆ, ਹੁਣ ਉਹ ਆ ਰਹੇ ਆ ਵੀਰ, ਉਹ ਟਰਾਲੀ 'ਚ ਆਪਦਾ ਤੰਬੂ ਲਾ ਕੇ ਲਿਆਏ ਹੋਏ ਆ, ਸਾਰਾ ਰਹਿਣ ਬਸੇਰਾ ਉਹਨਾਂ ਨਾਲ ਕੀਤਾ ਹੋਇਆ, ਪ੍ਰਸ਼ਾਦਾ ਪਾਣੀ ਇੱਥੇ ਮਿਲਦਾ ਸਾਰਾ, ਸਾਰਾ ਬਾਕੀ ਪ੍ਰਬੰਧ ਹੈਗਾ।
ਹਾਂ ਹਾਂ, ਅੱਛਾ, ਹਾਂ, ਉਹ ਕੁਟੀਆ ਤੋਂ ਬਣ ਕੇ ਆ ਜਾਂਦਾ ਹੋਣਾ, ਜਾਂ ਇੱਥੇ ਵੀ ਲੋ ਲੰਗਰ ਤਪਦੇ ਹੀ ਆ।
ਹਾਂਜੀ, ਉਹ ਆ ਜਾਂਦਾ ਪਾਣੀ ਇੱਥੇ ਵੀ, ਹਾਂਜੀ, ਲੋ ਨੰਬਰ ਤੇ ਆ ਗੁਰਦੁਆਰਾ ਸਾਹਿਬ।
ਠੀਕ ਆ ਬਾਈ, ਮਿਹਰਬਾਨੀ।
ਓਕੇ ਬਾਈ।
ਤੇ ਹੁਣ ਆਪਾਂ ਉਹ ਬੰਨ ਤੇ ਜਾ ਕੇ ਵੇਖਦੇ ਆਂ ਵੀ ਕਿੱਡਾ ਕੁ ਉੱਚਾ ਲੱਗ ਗਿਆ, ਉਹ ਦੇਖਦੇ ਆਂ
ਮੈਂ ਕਿਹਾ ਜੀ ਇੱਥੇ ਅਸੀਂ ਕੱਲ੍ਹ ਦੇ ਅੱਗੇ ਲੱਗੇ, ਕੱਲ੍ਹ ਜਿਹੜੇ ਜੈਮਲਾ ਤੋਂ ਸੰਗਤ ਆਈ ਆ ਮੋਗੇ ਜ਼ਿਲ੍ਹੇ ਤੋਂ ਬਾਈ ਜੀ ਉਹਨਾਂ ਦੇ, ਅਸੀਂ ਕੱਲ੍ਹ ਲੱਗੇ ਸੀ ਇੱਥੇ ਆ ਕੇ ਜੀ, ਤੇ ਕੱਲ੍ਹ ਤੇ ਅੱਜ ਚ ਅਸੀਂ ਆ ਟਿੱਬਾ ਬਾਰਾਂ ਚੌਦਾਂ, ਹਾਂਜੀ ਹਾਂ ਹਾਂਜੀ ਹਾਂ, ਜੈਮ ਨਾਲ ਦੇ ਨੌਜਵਾਨਾਂ ਨੂੰ ਲਾਇਆ ਗਿਆ।
ਜੀ। ਹਾਂ ਹਾਂ ਜੀ ਜੀ, ਹਾਂ ਹਾਂ, ਇਹ ਮੈਂ ਤੁਹਾਡੇ ਨੌਜਵਾਨਾਂ ਵੱਲੋਂ ਹੀ ਲਾਇਆ ਗਿਆ। ਹਾਂਜੀ, ਠੀਕ ਹੈ,
ਤੇ ਬਾਈ ਜੀ ਉਹਨਾਂ ਨੇ ਰਾਤ ਸਾਡਾ ਉੱਥੇ ਖਾਣ ਪੀਣ ਦਾ ਪ੍ਰਬੰਧ, ਰੋਟੀ ਪਾਣੀ ਦਾ, ਪੈਣ ਦਾ ਕੀਤਾ, ਕੋਈ ਟੈਨਸ਼ਨ ਨਹੀਂ, ਵੱਧ ਤੋਂ ਵੱਧ ਆਓ, ਕੋਈ ਸਮੱਸਿਆ ਨਹੀਂ ਜੀ ਇੱਥੇ ਲੰਗਰ ਪਾਣੀ ਦੀ, ਰਹਿਣ ਦੀ, ਆ ਕੇ ਸੇਵਾ ਕਰੋ ਬਸ।
ਸਹੀ ਹੈ। ਹਾਂ ਹਾਂ ਜੀ, ਹੂੰ ਜੀ, ਹੂੰ, ਓਕੇ। ਵੈਸੇ ਕਿੰਨੇ ਕੁ ਦਿਨਾਂ ਤੋਂ ਤੁਸੀਂ ਅੰਦਾਜ਼ਾ ਲੈ ਕੇ ਆਏ ਹੋ ਵੀ ਅਸੀਂ ਇੰਨੇ ਕੁ ਦਿਨ ਸੇਵਾ ਕਰਨੀ ਹੈ?
ਅਸੀਂ ਜੀ ਘਰੋਂ ਜਦੋਂ ਹੀ ਤੁਰੇ ਜੀ, ਉਹਦੇ ਚਾਰਾਂ ਦਿਨਾਂ ਦਾ ਟੀਚਾ ਰੱਖ ਕੇ ਤੁਰੇ ਸੀ, ਪਰ ਹੁਣ ਸਾਡਾ ਇੱਥੇ ਆ ਕੇ ਮਨ ਵਧੀਆ, ਸੇਵਾ ਕਰਨ ਨੂੰ ਜੀ ਕਰਦਾ, ਅਸੀਂ ਹਫ਼ਤਾ ਲਾ ਕੇ ਜਾਵਾਂਗੇ।
ਹੂੰ, ਓਕੇ, ਹੂੰ ਚਲੋ ਠੀਕ ਆ ਬਾਈ, ਬਹੁਤ ਮਿਹਰਬਾਨੀ। ਇੱਧਰ ਅੰਗਰੇਜ਼ ਗਰੁੱਪ ਵਾਲੇ ਵੀ ਲੱਗੇ ਆ, ਪਿਛਲੀ ਵਾਰ ਵੀ ਇਹਨਾਂ ਨੇ ਬੜੀ ਵੱਡੀ ਸੇਵਾ ਕੀਤੀ ਸੀ। ਕਿਵੇਂ ਪ੍ਰਧਾਨ ਜੀ, ਕਿੱਦਾਂ ਠੀਕ ਹੋ? ਕੀ ਹੋ ਗਿਆ?
ਉਹ ਕੋਈ ਨਹੀਂ, ਉਹ ਕਹਿੰਦਾ ਥੋੜਾ ਦਬਦਾ ਆ, ਆਪਾਂ ਮੋਡੀਫਾਈ ਦਾ ਕੰਮ ਕੁਮ ਕਰਦੇ ਆ, ਉਹ ਥੋੜਾ ਸੈੱਟ ਜਿਹਾ ਕਰ ਦਈਏ।
ਹਾਂ, ਇੱਧਰ ਹੋ ਜਾਓ ਮਾੜਾ ਜਿਹਾ, ਰੌਲਾ ਇੱਥੇ ਜ਼ਿਆਦਾ। ਅੱਛਾ, ਦਬਣ ਲੱਗ ਪਿਆ?
ਆ ਉਹ ਤਾਂ ਚਲੋ ਮੁੰਡਿਆਂ ਨੂੰ ਹੁੰਦਾ ਥੋੜਾ ਜਿਹਾ,
ਨਵੇਂ ਟਰੈਕਟਰ ਵੀ ਦਬਣ ਲੱਗ ਪੈਂਦੇ ਆ।
ਉਹ ਨਵੇਂ ਹੋ ਹੀ ਜਾਂਦੇ ਜੀ, ਦਵਣ ਦਵਣ ਵਾਲੀ ਗੱਲ ਆ।
ਸਹੀ ਆ। ਤੁਸੀਂ ਐਤਕੀ ਫਿਰ ਆਏ ਪਏ ਆਪਣੇ ਨੌਜਵਾਨ ਇੱਥੇ ਟਰੈਕਟਰ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਆਏ ਟਰੈਕਟਰ?
ਆਪਣੇ ਉਦਾਂ ਤਾਂ ਲਗਾਤਾਰ ਅਸੀਂ ਬੰਨ ਤੇ ਮਿੱਟੀ ਮੁੱਟੀ ਵੀ ਲਈ ਜਾਂਦੇ ਕਿਰਾਏ ਨੂੰ। ਇੱਥੇ ਮੰਨ ਲਓ ਅਸੀਂ ਅੱਠ ਦਸ ਟਰੈਕਟਰ ਇਕੱਠੇ ਲਿਆਏ ਸੀ ਪਹਿਲਾਂ, ਬਾਅਦ ਵਿੱਚ ਦੋ ਤਾਂ ਇੱਥੇ ਪੱਕੇ ਸ਼ੁਰੂ ਤੋਂ ਹੀ ਛੱਡੇ ਆ ਜੀ।
ਠੀਕ ਆ, ਸਹੀ ਆ,
ਮਤਲਬ ਲਗਾਤਾਰ ਇੱਥੇ ਚੱਲਦੇ ਆ ਜੀ ਬੰਨ ਤੋਂ, ਮਤਲਬ ਐਂਡ ਤੇ ਹੀ ਜਾਣਾ।
ਠੀਕ ਆ। ਚਲੋ ਕੋਈ ਨਾ, ਤੁਸੀਂ ਕਰੋ ਕੰਮ, ਆਪਾਂ ਫੇਰ ਕਿਸੇ ਦਿਨ, ਹਾਲੇ ਆਪਾਂ ਇੱਥੇ ਹੀ ਆ, ਫਿਰ ਖੁੱਲਾ ਟਾਈਮ ਤੁਹਾਡੇ ਨਾਲ ਆਵਾਂਗੇ। ਠੀਕ ਆ ਮੇਰਾ ਵੀਰ। ਇੱਧਰ ਬਾਈ ਆ ਗਏ ਕਰਮਜੀਤ, ਜਿਹੜੇ ਤੂੰ ਕਹਿੰਦਾ ਸੀ ਵੀ ਆਉਣ ਵਾਲੇ ਆ ਨਾ,
ਹਾਂਜੀ, ਇਹ ਪਿੰਡ ਉਪਲੀ ਤੋਂ ਆਏ ਆ, ਜ਼ਿਲ੍ਹਾ ਬਰਨਾਲਾ ਤੋਂ।
ਬੜੀ ਦੂਰੋਂ ਆਏ ਯਾਰ।
ਬੜੇ ਦੂਰੋਂ ਆਏ ਦੇਖੋ ਜੀ, ਨਹੀਂ ਨਾਲ ਤੇਲ ਵੀ ਲੈ ਕੇ ਆਏ ਆ, ਉਹਦਾ ਰਹਿਣ ਦਾ ਵੀ ਸਾਰਾ ਕਰਕੇ ਲਏ ਆ।
ਕਿੰਨੇ ਟਰੈਕਟਰ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ।
ਅੱਠ ਟਰੈਕਟਰ ਲੈ ਕੇ ਆਏ ਆ, ਅੱਠ ਟਰੈਕਟਰ ਲੈ ਕੇ ਆਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਤੁਹਾਡਾ ਧੰਨਵਾਦ ਵੀ ਤੁਸੀਂ ਐਡੀ ਦੂਰੋਂ ਆਏ ਹੋ ਚੱਲ ਕੇ। ਮੈਨੂੰ ਕਰਮਜੀਤ ਦੱਸਣ ਡਿਆ ਸੀ ਵੀ ਰਹਿਣ ਲਈ ਵੀ ਤੁਸੀਂ ਟਰਾਲੀ ਮੈਨੂੰ ਲੱਗਦਾ ਆਹ ਤਿਆਰ ਕਰਕੇ ਲਿਆਏ ਹੋ।
ਦੋ ਟਰਾਲੀਆਂ ਵਾ ਇਹਨਾਂ ਦੀਆਂ, ਰਹਿਣ ਵਾਲਾ ਸਾਰਾ ਕਰਕੇ ਲਿਆਏ ਜੁਗਾੜ ਰਹਿਣ ਦਾ।
ਅੱਛਾ, ਠੀਕ ਠੀਕ ਆ। ਤੇ ਇੱਕ ਡੋਲੂ ਕਰਾਹਾ ਇਹਨਾਂ ਤੋਂ, ਬਾਕੀ ਦੂਸਰੇ ਸਾਰੇ ਡੋਲੂ ਆ।
ਨਹੀਂ, ਸਾਰੇ ਡੋਲੂ ਕਰਾਹੇ ਲੈ ਕੇ ਆਏ ਆ, ਸਾਰੇ ਡੋਲੂ।
ਇੱਕ ਦੂਸਰਾ ਜੀ, ਬਾਕੀ ਦੋ ਹੀ ਨੇ।
ਓਕੇ ਓਕੇ, ਆਹ ਵਧੀਆ ਵਾ ਵੀ ਡੋਲੂ ਡੋਲੂ ਦੀ ਲੋੜ ਹੀ ਆ।
ਇਹ ਵਧੀਆ ਵਾ, ਦੂਰੋਂ ਹੁਣ ਮਿੱਟੀ ਆਉਣੀ, ਆਪਾਂ ਨੂੰ ਡੋਲੂ ਕਰਾਹਿਆਂ ਦੀ ਲੋੜ ਆ ਜ਼ਿਆਦਾ।
ਸਹੀ ਆ।
ਤੇ ਡੀਜ਼ਲ ਵੀ ਆਪਦਾ ਨਾਲ ਲੈ ਕੇ ਆਏ ਆ ਵੀਰ ਸਾਰਾ।
ਹੂੰ, ਸਹੀ। ਇਹ ਫਿਰ ਤੁਹਾਨੂੰ ਸਾਰਾ ਸਹਿਯੋਗ ਜੀ ਤੁਹਾਡੇ ਪਿੰਡ ਦੀ, ਤੁਸੀਂ ਪਿੰਡ ਚੋਂ ਗਰਾਈ ਕਰੀ ਆ ਜਾਂ ਤੁਹਾਡੇ ਜਿਹੜੇ ਬਾਹਰ ਮੁੰਡੇ ਨੌਜਵਾਨ ਗਏ ਆ?
ਬਾਹਰੋਂ ਵੀ ਮੁੰਡਿਆਂ ਨੇ ਵੀ ਸਾਨੂੰ ਸਹਾਇਤਾ ਦਿੱਤੀ ਹੈ ਜੀ, ਤੇ ਬਾਕੀ ਨਗਰ ਦੇ ਵਿੱਚੋਂ ਅਸੀਂ ਕਣਕ ਇਕੱਠੀ ਕਰੀ ਹੈ, ਜੋ ਵੀ ਰਸਤਾ ਹੋਰ, ਫਿਰ ਅਸੀਂ ਉਹਦਾ ਮਤਲਬ ਡੀਜ਼ਲ ਵਾਸਤੇ ਵੇਚ ਕੇ ਪੈਸੇ ਇਕੱਠੇ ਕਰ ਲਏ ਸਾਰੇ।
ਠੀਕ ਆ, ਠੀਕ ਹੈ, ਠੀਕ ਆ। ਤੇ ਕਿੰਨੇ ਦਿਨਾਂ ਦਾ ਪ੍ਰੋਗਰਾਮ ਬਣਾ ਕੇ ਆਏ ਹੋ ਹੁਣ?
ਤੇ ਬਾਅਦ ਜੀ ਆਏ ਤਾਂ ਹਫ਼ਤੇ ਦਾ ਕਰਕੇ ਆ, ਜਿੰਨਾ ਚਿਰ ਚੱਲੂ ਦੇਖਿਓ, ਬਾਬੇ ਦੀ ਕਿਰਪਾ।
ਠੀਕ ਹੈ, ਸਹੀ ਹੈ, ਸਹੀ ਹੈ ਜੀ। ਚਲੋ ਚੜ੍ਹਦੀ ਕਲਾ ਚ ਰਹੋ। ਇੱਕ ਵਾਰ ਤੁਹਾਡਾ ਸਾਰਾ ਸਿਸਟਮ ਵੇਖ ਲਈਏ। ਆਜੋ।
ਦੇਖ ਲਓ ਜੀ।
ਇਹ ਇੱਕ ਇੱਕ ਦੇ ਪਿੱਛੇ ਇੱਕ ਪਾ ਕੇ ਲਿਆ ਏ।
ਇੱਕ ਦੇ ਪਿੱਛੇ ਇੱਕ ਪਾ ਕੇ ਲੈ ਕੇ ਆਏ, ਦੋ ਇਹਦੇ ਪਿੱਛੇ ਪਾਏ, ਦੋ ਉਹਦੇ ਪਿੱਛੇ ਪਾਏ ਆ ਤੇ ਦੋ ਇਹਦੇ ਪਿੱਛੇ ਪਾਏ ਆ।
ਹਾਂ, ਸਹੀ ਹੈ, ਵਧੀਆ ਯਾਰ। ਉਹ ਟੈਂਕ ਭਰ ਲਿਆ ਇਹ ਨਾਲ ਉਹ।
ਟੈਂਕ ਨਾਲ ਡੀਜ਼ਲ ਦਾ ਵੀ ਲੈ ਆਏ ਆ।
ਪਵਾ ਕੇ ਲਿਆਵਾਂਗੇ, ਉਹ ਫਿਰ ਕਹਿੰਦੇ ਆਪਾਂ ਲਵੇ ਪੰਪ ਪਵਾ ਲਿਆਵਾਂਗੇ, ਫਿਰ ਰਾਤ ਨੂੰ ਕਹਿੰਦੇ ਵੀ ਆਪਾਂ ਉੱਥੇ ਪਹੁੰਚ ਜੀਏ।
ਹਾਂਜੀ ਹਾਂਜੀ ਹਾਂਜੀ,
ਇਹ ਫਿਰ ਰਹਿਣ ਨੂੰ ਨਾਲ ਨਾਲ ਉਹ
ਹਾਂ,
ਇਹ ਵੀ ਪੈਣ ਵਾਸਤੇ ਪੱਖੇ ਵੀ ਲਿਆਏ ਆਪਦੇ ਜੀ, ਦੋ
ਟਰਾਲੀ ਆ ਰਹਿਣ ਨੂੰ ਦੋ।
ਅੱਛਾ, ਸਹੀ ਹੈ, ਸਹੀ ਹੈ, ਸਹੀ ਹੈ।
ਵੱਡੇ ਪੱਖੇ, ਫਰਾਟੇ ਪੱਖੇ ਦੇ।
ਸੌਣ ਦਾ ਸਾਰਾ ਆਪਦਾ ਪ੍ਰਬੰਧ ਕਰਕੇ ਲਿਆਏ, ਪ੍ਰਸ਼ਾਦੇ ਪਾਣੀ ਦਾ ਹੀ ਕਰਕੇ ਦਵਾਂਗੇ ਇਹਨਾਂ ਨੂੰ। ਇਹਨਾਂ ਨੂੰ ਤਾਂ ਕਿਹਾ ਹੀ ਭਾਈ ਹੁਣਾਂ ਨੂੰ ਰਹਿਣ ਦਾ ਵੀ ਚਲੋ ਹੈਗਾ ਵਾ, ਪਰ ਥੋੜਾ ਦੂਰ ਆ।
ਆ ਵੀ ਸਾਰਾ ਹੋ ਜਾਣਾ ਇੱਥੇ। ਹਾਂ,
ਕਹਿੰਦੇ ਨਹੀਂ ਅਸੀਂ ਆਪਦਾ ਕਰ ਲਿਆਉਂਦੇ ਹਾਂ। ਅਸੀਂ ਕਿਹਾ ਬਹੁਤ ਵਧੀਆ ਫਿਰ।
ਉਹਦੇ ਚ ਆਏ ਆ ਜੀ, ਉੱਥੇ ਜਾਣ ਕਰਨ ਨਾਲੋਂ ਉਰੇ ਠੀਕ ਹੈ। ਉਰੇ ਆਪਦਾ ਜਿਵੇਂ ਹੁਣ ਆਪਾਂ ਇੱਥੇ ਮੁੰਡਿਆਂ ਨੇ ਘੰਟਾ ਚਾਹੇ ਲੇਟ ਵੀ ਲਾ ਦਈਏ, ਉਹੀ ਕੰਮ ਆਏ ਆਪਾਂ ਐਡੀ ਦੂਰੋਂ, ਹਾਂ ਐਡੀ ਦੂਰੋਂ ਆਇਆ, ਹੁਣ
ਹੂੰ ਹੂੰ ਆਹ ਹਨੇਰੇ ਤੱਕ ਬੰਦਾ ਲੱਗਾ ਰਹਿੰਦਾ।
ਇੱਥੇ ਰਾਹ ਕੇ ਹੋ ਜਾਂਦਾ।
ਨਹੀਂ ਦੋ ਘੰਟੇ ਪਹਿਲਾਂ ਹਟ ਕੇ ਜਾਣਾ ਪੈਂਦਾ ਉੱਥੇ, ਠੀਕ ਹੈ ਨਾ, ਵੀ ਉਹ ਰਸਤੇ ਦਾ ਟਾਈਮ ਹੈ, ਚੱਲ ਬੰਦਾ ਕੰਮ ਕਰ ਲੈਂਦਾ ਉਹਨਾਂ ਟਾਈਮ ਇੱਥੇ ਆਪਦਾ।
ਹੂੰ, ਜੀ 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 ਜੀ, ਸਹੀ ਹੈ।
ਉਹਦੇ ਕਰਕੇ ਫਿਰ ਇਹ ਟਰਾਲੀ ਇਹ ਲੈ ਕੇ ਆਏ, ਨਾਲੇ ਇਹ ਲੈ ਕੇ ਆਏ।
ਇਹ ਪਰਸੋਂ ਆਏ ਸੀਗੇ ਵੀਰ ਹੁਣੀ ਪਹਿਲਾਂ ਰਾਤ ਨੂੰ ਹਨੇਰੇ ਪਿੱਛੇ ਪੁੱਛਣ ਦੇਖ ਕੇ ਸਾਰਾ ਗਏ, ਉੱਥੇ ਪੁੱਛ ਕੇ ਗਏ ਕਿੱਦਾਂ ਹੋਊਗਾ, ਕਿੱਦਾਂ ਸਾਰਾ ਵਾ ਕੀ ਆ।
ਪਹਿਲਾਂ ਪੁੱਛਣ ਜਾਂ ਦੇਖਣ ਆਏ ਹੋਣੇ ਆ। Okay okay.
ਕਈ ਵਾਰੀ ਹੁੰਦਾ ਕਹਿੰਦੇ ਮੂਹਰੇ ਕੰਮ ਨਹੀਂ ਹੁੰਦਾ, ਉਹਨਾਂ ਟਰੈਕਟਰ ਅਸੀਂ ਜ਼ਿਆਦਾ ਲੈ ਆਈਏ, ਤਾਂ ਕਰਕੇ ਫਿਰ ਅਸੀਂ ਕਿਹਾ ਸੇਵਾ ਦਾ ਹੈ ਕੰਮ ਨੂੰ।
ਹਾਂ, ਲੈ ਆਈਏ, ਬਿਲਕੁਲ ਸਹੀ। ਨਹੀਂ, ਵਧੀਆ ਵੀ ਪਹਿਲਾਂ ਇੱਕ ਵਾਰ ਉਹ ਪਤਾ ਜਿਹਾ ਲੈ ਕੇ ਆ ਗਏ ਤਾਂ ਕਿ ਫਿਰ ਹਾਂ ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਪਤਾ ਲੈ ਗਏ। ਹਾਂਜੀ, ਫਿਰ ਏਡੀ ਦੂਰੋਂ ਆਉਣਾ ਵੀ ਹੁੰਦਾ ਵਾ, ਫਿਰ ਲੋਕੇਸ਼ਨ ਇੱਕ ਵਾਰੀ ਦੇਖ ਕੇ ਕਿੱਥੇ ਆਉਣਾ ਸਾਰਾ, ਫਿਰ ਸਾਰੇ ਵੀਰਾਂ ਨੂੰ ਨਾਲ ਹੀ ਇਕੱਠਾ ਕਰਕੇ ਲੈ ਕੇ ਆਏ ਸਾਰਿਆਂ ਨੂੰ।
ਇੱਥੋਂ ਵੀ ਫਿਰ ਬਰਾਬਰ ਹੀ ਤਕਰੀਬਨ ਉਹਨਾਂ ਕੁ ਚੱਕਿਆ ਗਿਆ ਤਿੰਨ ਤਿੰਨ ਫੁੱਟ ਕਿ ਨਹੀਂ?
ਹਾਂਜੀ, ਇੱਥੋਂ ਚੱਕਿਆ ਗਿਆ। ਹੁਣ ਸਾਡਾ ਇਰਾਦਾ ਇਹਨੂੰ ਇੱਥੇ ਇੱਕ ਪੱਧਰਾ ਕਰਕੇ ਇਹ 'ਚ ਪਲੋ ਮਾਰ ਦਾਂਗੇ।
ਅੱਛਾ।
ਪਲੋ ਮਾਰ ਕੇ ਫਿਰ ਭਾਜੀ ਮਿੱਟੀ ਤਾਂ ਆ ਜੂਗੀ, ਮਿਕਸ ਹੋ ਜੂ, ਕੱਸੂ ਜਿਹਾ ਬਣ ਜੂ, ਕਣਕ ਬੀਜਣ ਵਾਲਾ ਹੋ ਜੂ।
ਹੂੰ ਆ ਕਣ ਬਿਲਕੁਲ।
ਫਿਰ ਇਹ ਥੱਲੇ ਪੈਲੀ ਵੀ ਕਈ ਵਾਰੀ ਪੱਕੀ ਹੁੰਦੀ, ਇਹਨਾਂ ਦੀਆਂ ਪੈਲੀਆਂ ਪੱਕੀਆਂ, ਥੋੜ੍ਹੀ ਰੇਤਾ ਰਲ ਜੂਗੀ, ਥੋੜ੍ਹਾ ਹੋ ਜਾਂਦਾ ਵਧੀਆ ਬਣ ਜਾਂਦੀ ਪੈਲੀ।
ਹੂੰ ਤੇ ਇਹ ਬੰਨ ਸੌਖਾ ਵੱਜ ਗਿਆ ਸੀ ਆਹ ਵਾਲਾ, ਮਤਲਬ ਜ਼ਿਆਦੇ।
ਇਹ ਹਾਂਜੀ ਵੱਜ ਗਿਆ, ਇਹ ਸੌਖਾ ਵੱਜ ਗਿਆ ਸੀਗਾ, ਇਹ ਬਾਹਲਾ ਨਹੀਂ ਉਹਦਾ, ਫਿਰ ਵੀ ਉਹਦਾ ਹਫ਼ਤਾ ਲੱਗ ਹੀ ਗਿਆ ਸੀਗਾ ਇੱਥੇ ਬੰਨਣ ਨੂੰ ਭਾਜੀ।
ਹੂੰ ਹੂੰ ਇੱਧਰ ਫਲੋ ਮੈਨੂੰ ਲੱਗਦਾ ਘਟ ਗਿਆ ਹੋਣਾ ਵਾ, ਉਧਰ ਨੂੰ ਜ਼ਿਆਦਾ ਨਾ।
ਇੱਧਰ ਨੂੰ ਜਦੋਂ ਦਰਿਆ ਦਾ ਫਲੋ ਘਟਿਆ, ਉਧਰ ਨੂੰ ਜ਼ਿਆਦਾ ਸੀਗਾ, ਉਧਰੋਂ ਦਰਿਆ ਸਿੱਧਾ ਵਗਦਾ, ਫਿਰ ਇੱਧਰੋਂ ਥੋੜ੍ਹਾ ਘੁੰਮ ਕੇ ਵਗਦਾ, ਇਹਨੂੰ ਥੋੜ੍ਹਾ ਪਾਣੀ ਦਾ ਵਹਾਅ ਵੀ ਘੱਟ ਸੀਗਾ।
ਹੂੰ ਜੀ।
ਹਾਂਜੀ,
ਆ ਮੈਂ ਕਿਹਾ ਵੇਖ ਲਈਏ ਵੀ ਆ ਉੱਪਰੋਂ।
ਪਹਿਲਾਂ ਪਾਣੀ ਕਾਫੀ ਸੀਗਾ ਜਦੋਂ ਚੱਲਦਾ, ਜਦੋਂ ਦਰਿਆ 'ਚੋਂ ਪਾਣੀ ਘਟਿਆ ਫਿਰ ਵੱਜਾ ਇਹ ਭਾਜੀ। ਉਹਨਾਂ ਟਾਈਮ ਇੱਥੇ ਮਸ਼ੀਨਾਂ ਨਹੀਂ ਪਹੁੰਚੀਆਂ ਸੀਗੀਆਂ, ਕਿਉਂਕਿ ਪਾਣੀ ਵਗਦਾ ਸੀਗਾ, ਮਸ਼ੀਨਾਂ ਆਉਣੀਆਂ ਨਹੀਂ ਕਿਸੇ ਬੰਨੇ ਦੀ।
ਹਾਂ ਹਾਂ ਵਗਦਾ ਉਹ ਬਿਲਕੁਲ, ਕਿਉਂਕਿ ਉਹ ਵੀ ਚੈਨ ਵਾਲੀ ਪੋਕਲੈਨ ਜਿਹਨੂੰ ਕਹਿੰਦੇ ਆ, ਉਹੀ ਚੱਲਣੀ ਸੀ।
ਹਾਂਜੀ, ਉਹ ਉਹੀ ਚੱਲਣੀ ਸੀਗੀ ਤੇ ਜ਼ਿਆਦਾ ਪਾਣੀ 'ਚ, ਕਿਉਂਕਿ ਰਾਹ ਵੀ ਭਾਜੀ ਪਿੰਡਾਂ ਵਿੱਚ ਦੀ ਆਉਂਦਾ ਸੀਗਾ, ਬੰਨ ਉੱਪਰ ਦੀ ਮਸ਼ੀਨ ਨਹੀਂ ਆਈ।
ਹੂੰ ਕਿਉਂਕਿ ਆਪਾਂ ਕਈ ਵੀਡੀਓ ਐਵੇਂ ਦੀਆਂ ਵੀ ਵੇਖੀਆਂ ਇਹਨਾਂ ਹੜ੍ਹਾਂ ਦੌਰਾਨ ਵੀ ਕਿਤੇ ਕਿਤੇ ਮਸ਼ੀਨਾਂ ਵੀ ਡਿੱਗ ਡੁੱਗ ਪਈਆਂ ਹਨਾ, ਪਾਣੀ 'ਚ ਡੂੰਘੇ 'ਚ ਜਾਂ ਹੋਰ ਮਸ਼ੀਨਰੀ।
ਹਾਂਜੀ, ਮਸ਼ੀਨਾਂ ਵੀ। ਹਾਂਜੀ, ਇੱਕ ਇੱਕ ਆਪਣੇ ਬਾ ਆਪਣੇ ਥੋੜ੍ਹੇ ਦਿਨ ਹੀ ਹੋਏ ਆਲੀ ਸੀਗੀ, ਆਲੀ ਕਲਾਂ ਬਾਬਾ ਜੀ ਵਾਲੀ ਮਸ਼ੀਨ ਹੀ ਸੀਗੀ, ਉਹ ਦੋ ਹਜ਼ਾਰ ਤੇਈ ਵਾਲਾ ਟੋਆ ਸੀਗਾ ਕਿਤੇ ਤੇ ਪੁਰਾਣਾ ਸੀਗਾ, ਫਿਰ ਵੀ ਉਹਦਾ ਡਰਾਈਵਰ ਚਲੋ ਬਾਗਟਾ ਲਾਲ ਲਾਲ ਜਾਂਦਾ ਸੀਗਾ, ਦੇਖ ਕੇ ਉਹਨੇ ਦੇਖਿਆ ਪੈਲੀ ਆ, ਮੂਹਰੇ ਟੋਆ ਆ ਗਿਆ, ਮਸ਼ੀਨ ਵਿੱਚ ਡਿੱਗ ਪਈ, ਉਹ ਡੁੱਬ ਗਈ ਸਾਰੀ, ਉਹਦਾ ਕੈਮਰਾ ਨਹੀਂ ਦਿਖਦਾ ਸੀ ਇਕੱਲਾ, ਫਿਰ ਉਹਦਾ ਚਲੋ ਨਿਕਲ ਗਈ, ਮਸ਼ੀਨਾਂ ਦੇ ਨਾਲ ਕੱਢ ਲਈ ਸੀਗੀ ਸੌਖੀ।
ਇੱਥੇ ਬਚਾ ਰਿਹਾ ਰੱਬ ਦੀ ਕਿਰਪਾ ਨਾਲ। ਹਾਂ ਹਾਂ ਅੱਛਾ, ਪੁਰਾਣਾ। ਹਾਂ ਹੂੰ ਅੱਛਾ, ਉਹ ਤੇਰਾ ਭਲਾ। ਓਕੇ। ਹੂੰ ਆ ਹੁਣ ਏਦਾਂ ਹੀ ਕਰਾਹਿਆਂ ਦੇ ਨਾਲ ਧੂ ਧੂ ਕੇ ਆਈ ਸਾਰੀ ਮਿੱਟੀ।
ਇਹ ਕਰਾਹਾ ਨਾ ਸਾਰੀ ਆਈ ਆ, ਜਿੱਡਾ ਢੇਰ ਲੱਗਾ ਇੱਥੇ ਕੁਛ ਨਹੀਂ ਸੀਗਾ, ਬੰਨ ਵੱਟ ਜੀ ਸੀਗੀ, ਜਿਹੜਾ ਬੰਨ ਵੀ ਸੀਗਾ ਐਡਾ ਬੰਨ ਮਜ਼ਬੂਤ ਨਹੀਂ ਸੀਗਾ, ਇਹ ਸਾਰਾ ਕਰਾਹਿਆ ਨਾ ਕੀਤਾ।
ਅੱਛਾ, ਓਕੇ ਓਕੇ।
ਇਹ ਹਫ਼ਤੇ ਦੇ ਵਿੱਚ ਦੇਖ ਸਕਦੇ ਬੰਨ ਕਿੰਨਾ ਉੱਚਾ ਕਰਤਾ।
ਬੜਾ ਤਕੜਾ ਲਾਇਆ ਵੀ ਆ ਇੱਥੋਂ ਲਾਗਿਓਂ ਲਾਗਿਓਂ ਚੱਕ ਚੱਕ ਕੇ ਲਾਤੀ।
ਹਾਂ, ਲਾਗੇ ਲਾਗੇ ਸਾਰਾ ਖਿੱਚ ਕੇ ਇਹ ਕਰਾਹਿਆ ਨਾਲ ਉਦੋਂ ਦੇ ਲੱਗੇ ਆ ਸਾਰੇ ਵੀਰ।
ਤੇ ਇਹ ਮਿੱਟੀ ਆ ਰੇਤਾ ਜੀ ਵੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਵੀ ਕਿੰਨੀ ਖਿਲਰੀ ਸੀਗੀ ਇੱਥੇ।
ਕਿੰਨੀ ਖਿਲਰੀ ਸੀਗੀ, ਸਹੀ ਗੱਲ ਆ ਭਾਜੀ।
ਹੂੰ
ਹਜੇ ਉਹ ਟੋਏ 'ਚ ਪਾਤੀ ਆ ਜਿਹੜਾ ਟੋਆ ਪਿਆ ਪਰੇ, ਕਾਫੀ ਜ਼ਿਆਦਾ ਮਿੱਟੀ ਉੱਧਰ ਵੀ ਚੱਲ ਗਈ ਆ।
ਉਹ ਤਾਂ ਉਹਨੇ ਪਾਣੀ ਨੇ ਖਾਰ ਕੇ ਟੋਆ ਪਾਤਾ ਹੋਣਾ ਨਾ ਉੱਥੇ।
ਹਾਂਜੀ, ਉਹ ਤਾਂ ਖਾਰ ਕੇ ਉਹੀ ਬਾਹਰ ਕੱਢੀ ਹੋਈ ਆ, ਕੁਛ ਦਰਿਆ 'ਚੋਂ ਨਿਕਲੀ
ਹਾਂ, ਪਰਲੇ ਪਾਸੇ ਦਰਿਆ ਨਾਲ ਦੀ ਵਗਦਾ।
ਆਹ ਨਾਲ ਦੀ ਵਗਦਾ, ਜਮਾ ਨਾਲ ਦੀ ਦਰਿਆ ਭਾਜੀ।
ਹਾਂ, ਸਹੀ ਹੈ,
ਹਾਂਜੀ, ਬੰਨ ਤਾਂ ਬਹੁਤ ਥੱਲੇ ਰਹਿ ਗਿਆ ਇਹਨਾਂ ਦਾ, ਪਹਿਲਾ ਬੰਨ ਸੀਗਾ ਭਾਜੀ, ਉਹ ਵਾ ਥੱਲੇ, ਉਹ ਤੁਸੀਂ ਦੇਖ ਸਕਦੇ ਆਹ ਥੱਲੇ ਤੇ ਬੰਨ ਵੀ ਵੱਟ ਜੀ ਸੀਗੀ, ਆਹ ਤਾਂ ਹੁਣ ਚੌੜਾ ਕੀਤਾ ਇਹ ਇੰਨਾ ਕਿ ਟਰੈਕਟਰ ਵੀ ਨਹੀਂ ਇਹਦੇ ਉੱਪਰ ਦੀ ਲੰਘਦੇ,
ਠੀਕ ਹੈ ਭਾਈ। ਹਾਂ, ਅੱਛਾ, ਆਹ ਥੱਲੇ ਵਾਲਾ ਪੁਰਾਣਾ ਬੰਨ ਆ। ਹਾਂ ਹੂੰ ਇਹ ਤਾਂ ਮੈਂ ਛੇਤੀ ਫਿਰ ਕ੍ਰਾਸ ਕਰਕੇ ਤਾਂਹੀਓ ਪਾਣੀ ਆ ਗਿਆ ਇੱਧਰ।
ਤਾਂ ਹੀ ਤਾਂ ਹੀ ਪਾਣੀ ਆ ਗਿਆ ਭਾਜੀ।
ਹੂੰ ਸਹੀ ਹੈ। ਤੇ ਹੁਣ ਅੱਛਾ, ਠੀਕ।
ਇੱਥੋਂ ਵੀ ਟੁੱਟਾ ਸੀਗਾ ਸਾਹਮਣੇ, ਇੱਥੇ ਵੀ ਆ ਵੀ ਬੰਨਤਾ, ਇਹ ਵੀ ਅੱਜ ਕਰਤਾ।
ਹੂੰ
ਇਹ ਤਾਂ ਚਲੋ ਪਾਣੀ ਤਾਂ ਨਹੀਂ ਸੀ ਹੁਣ ਵਗਦਾ, ਦਰਿਆ ਥੱਲੇ ਸੀਗਾ, ਪਰ ਇਹ ਵੀ ਬੰਨ ਦਿੱਤਾ ਅੱਜ।
ਹੂੰ ਸਹੀ ਹੈ। ਹੁਣ ਇੱਧਰ ਨੂੰ ਇੱਕ ਵਾਰ ਹਰਮਨ ਵਿਖਾ ਵੀ ਦੇਖ ਕਿਆ ਨਜ਼ਾਰਾ ਵੀ ਇੰਨੇ ਟਰੈਕਟਰ ਚੱਲ ਰਹੇ। ਇਹ ਵੀ ਮਤਲਬ ਇੱਕ ਕਲਾ ਹੀ ਵਰਤ ਰਹੀ ਆ ਵੀ ਪੰਜਾਬ ਦੇ ਵਿੱਚ ਜਦੋਂ ਮੈਂ ਗੱਲ ਕੀਤੀ ਆ ਵੀ ਕੋਈ ਵੀ ਆਫਤ ਆਉਂਦੀ ਆ ਤਾਂ ਪੰਜਾਬੀ ਫਿਰ ਐਵੇਂ ਇਕੱਠੇ ਹੋ ਜਾਂਦੇ ਆ।
ਹਾਂਜੀ,
ਤੇ ਫਿਰ ਉੱਥੇ ਤਾਂ ਵੱਡੀਆਂ ਵੱਡੀਆਂ ਮੁਸੀਬਤਾਂ ਨੂੰ ਵੀ ਇਹ ਮੋਹਰੇ ਲਾ ਲੈਂਦੇ ਆ। ਮੈਂ ਜਿਹੜੇ ਬੰਦੇ ਪਾਣੀ ਵਗਦੇ ਹੋਏ ਨੂੰ ਡੱਕਣਾ ਜਾਣਦੇ, ਉਹਨਾਂ ਦੇ ਮੂਹਰੇ ਹੋਰ ਕਿਹੜੀ ਚੀਜ਼ ਅੜ ਜੂਗੀ, ਕਿ ਨਹੀਂ?
ਕੋਈ ਨਹੀਂ ਅੜਦੀ ਭਾਜੀ, ਦੇ ਸਕਦੇ ਕਿੱਥੋਂ ਕਿੱਥੋਂ ਟਰੈਕਟਰ ਲੈ ਕੇ ਪਹੁੰਚ ਗਿਆ। ਨਹੀਂ ਤਾਂ ਅਗਲਾ ਕਹਿੰਦਾ ਨਹੀਂ, ਕਈ ਕਹਿ ਦਿੰਦੇ ਆ ਟਰੈਕਟਰ ਏਡੇ ਏਡੇ ਟਾਇਰ ਪਵਾਏ ਆ, ਇਹ ਇੱਦਾਂ ਵਾ ਉੱਦਾਂ ਵਾ, ਫੁਕਰੇ ਆ।
ਹੂੰ ਸਹੀ ਗੱਲ ਆ। ਆਹ
ਪਰ ਇੱਥੋਂ ਪਤਾ ਲੱਗਦਾ ਫੁਕਰੇ ਨੇਗੇ ਭਾਈ, ਸੇਵਾ ਕਰਦੇ ਆ ਅਗਲੇ, ਇੱਥੇ ਕੰਮ ਆਉਣ ਡਏ ਆ ਭਾਜੀ।
ਆ ਇੱਥੇ ਲੱਗਦਾ ਵੀ ਮੋਡੀਫਾਈਡ ਟਰੈਕਟਰ ਇੱਥੇ ਕੰਮ ਆਉਣ ਡਏ ਆ।
ਹਾਂ, ਜਿੱਦਾਂ ਕਈ ਵੀਡੀਓ ਬਣਾ ਕੇ ਕਹਿ ਦੇਣਾ ਵਾ ਇਹ ਚੌੜੇ ਚੌੜੇ ਟਾਇਰ ਪਵਾਏ, ਏਡੇ ਏਡੇ ਸਪੀਕਰ ਲਵਾਏ ਆ, ਇਹ ਫੁਕਰੇ ਕਰਦੇ ਆ, ਇੱਦਾਂ ਫੁਕਰੀਆਂ ਮਾਰਦੇ, ਪਰ ਨਹੀਂ ਫੁਕਰੀਆਂ, ਇੱਥੇ ਆਣ ਕੇ ਦੇਖੋ ਗਰਾਊਂਡ ਲੈਵਲ 'ਤੇ ਪਤਾ ਲੱਗਦਾ ਭਾਜੀ।
ਹਾਂ ਚਲ ਆ ਲਵਾਏ ਆ। ਬਿਲਕੁਲ ਬਿਲਕੁਲ ਬਿਲਕੁਲ,
ਜਦੋਂ ਜਦੋਂ ਇੱਦਾਂ ਦੀ ਕਿਤੇ ਆਫਤ ਆਉਂਦੀ ਆ, ਫਿਰ ਇਹੀ ਖੜਦੇ ਆਣ ਕੇ, ਪੰਜਾਬੀ ਖੜਦੇ ਭਾਜੀ, ਹੋਰ ਕੋਈ ਨਹੀਂ।
ਇਹੀ ਖੜਦੇ ਆ, ਇਹੀ ਖੜਦੇ ਆ। ਬਿਲਕੁਲ, ਮੈਂ ਉਹੀ ਕਹਿੰਦਾ ਵੀ ਠੀਕ ਆ, ਸਾਡੀ ਜਵਾਨੀ ਨੂੰ ਜਿੰਨਾ ਮਰਜ਼ੀ ਭੰਡ ਲੈਣ, ਜੋ ਮਰਜ਼ੀ ਕਹਿ ਲੈਣ, ਪਰ ਸਾਡੀ ਜਵਾਨੀ ਸਾਡੇ ਨਾਲ ਖੜਦੀ ਆ, ਪੰਜਾਬ ਨਾਲ ਖੜਦੀ ਆ।
ਭੰਡ ਲੈਣ। ਹਾਂਜੀ ਹਾਂਜੀ, ਸਾਡੇ ਨਾਲ ਖੜਦੀ ਆ
ਉਹਨਾਂ ਨੂੰ ਪਤਾ ਵੀ ਪੰਜਾਬ ਸਾਡਾ ਤਾਂ ਅਸੀਂ ਇਹਦੇ ਲਈ ਕੁਛ ਕਰਨਾ ਹੈ।
ਭਾਈ। ਗਿਆਰਾਂ ਤਰੀਕ ਤੋਂ ਇੱਥੇ ਹੜ੍ਹ ਆਇਆ ਹਨਾ, ਤੇ ਅੰਦਾਜ਼ਾ ਨਹੀਂ ਲਾ ਸਕਦੇ ਕਿੱਥੋਂ ਕਿੱਥੋਂ ਲੈ ਕੇ ਇੱਥੇ ਤੱਕ ਜਿਹੜਾ ਸੇਵਾ ਪਹੁੰਚੀ ਆ।
ਹੂੰ ਸੇਵਾ ਪਹੁੰਚੀ ਹੈ। ਹਾਂ
ਦਿਹਾੜੀ ਦੀਆਂ ਭਾਈ ਟਰਾਲੇ ਜਿਹੜੇ ਰਾਸ਼ਨ ਦੇ ਹਨਾ, ਇੱਥੇ ਤੀਹ ਤੀਹ ਚਾਲੀ ਚਾਲੀ ਆਉਂਦੇ ਰਹੇ ਆ।
ਹੂੰ ਹੂੰ ਮੈਂ ਉਹੀ ਬਿਲਕੁਲ ਪਰਮਜੀਤ ਪ੍ਰਧਾਨ ਹੋਣਾ ਨੂੰ ਵੀ ਪੁੱਛਦਾ ਸੀ ਪਿੰਡ Baoopur ਚੋਂ ਵੀ, ਮੈਂ ਕਿਹਾ ਭਾਜੀ ਰਾਸ਼ਨ ਰੂਸ਼ਨ ਦੀ ਲੋੜ, ਉਹ ਕਹਿੰਦੇ ਵੀ ਇਹਨਾਂ ਚੀਜ਼ਾਂ ਤੋਂ ਤਾਂ ਮਤਲਬ ਹੁਣ ਹੱਥ ਖੜੇ ਆ ਵੀ ਬਈ ਬਸ ਬਸ ਕਰਾਤੀ ਆਪਣੇ ਬੰਦਿਆਂ ਨੇ।
ਹਾਂਜੀ, ਹੱਥ ਖੜੇ ਆ। ਇਹ ਛੱਡੋ ਤੁਸੀਂ ਭਾਜੀ, ਇਹ ਹੜ੍ਹ ਹੜ੍ਹ ਪੀੜਤ ਜਿੱਥੇ ਇੱਥੇ ਹੜ੍ਹ ਆਇਆ ਵਾ, ਇਹ ਪਿੰਡਾਂ 'ਚ ਤਾਂ ਚਲੋ ਰਾਸ਼ਨ ਆਇਆ, ਸੁਲਤਾਨਪੁਰ ਤੱਕ ਰਾਸ਼ਨ ਵਰਤਾਇਆ ਦੇਖੋ ਸੰਗਤ ਨੇ, ਕਿਉਂਕਿ ਇੱਥੋਂ ਵੱਧ ਜਾਣਾ, ਟਰਾਲੀਆਂ ਦੀਆਂ ਪਿੱਛੇ ਲਾਈਨਾਂ ਲੱਗ ਜਾਣੀਆਂ, ਫਿਰ ਉਹਨਾਂ ਨੇ ਬਾਹਰ ਵਰਤਾ ਲੈਣਾ।
ਹੂੰ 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 ਹਾਂ ਵੀ ਇੰਨਾ ਵੱਧ ਗਿਆ ਸੀਗਾ। ਹਾਂ ਹੂੰ ਵਰਤਾ ਦੇਣਾ, ਬਿਲਕੁਲ ਸਹੀ ਗੱਲ।
ਜਾਂਦਿਆਂ ਜਾਂਦਿਆਂ ਨੇ ਕਹਿਣਾ ਚਲੋ ਸਾਡਾ ਸਮਾਨ ਗਰੀਬਾਂ ਤੱਕ ਪਹੁੰਚ, ਉਹਨਾਂ ਨੇ ਵਰਤਾ ਜਾਣਾ ਜਾਂਦੇ ਜਾਂਦਿਆਂ ਨੇ,
ਹਾਂ ਸਹੀ ਗੱਲ ਆ, ਕਿਉਂਕਿ ਦੋਸਤੋ ਇਹ ਜਿਹੜਾ ਰਾਸ਼ਨ ਵਾਲਾ ਹੁੰਦਾ ਵਰਤਾਰਾ, ਇਹ ਥੋੜ੍ਹੇ ਕੁ ਦਿਨ ਲਈ ਹੁੰਦਾ, ਕਿਉਂਕਿ ਉਹ ਹਫ਼ਤੇ ਖੰਡ ਦੇ ਵਿੱਚ ਹੀ ਫਿਰ ਲੋਕ ਆਪਣੇ ਘਰਾਂ ਦੇ ਵਿੱਚ ਮੁੜ ਵਸੇਬਾ ਹੋ ਜਾਂਦਾ, ਕਿਉਂਕਿ ਫਿਰ ਚੁੱਲ੍ਹੇ ਅਗਲਿਆਂ ਦੇ ਮਗਣ ਲੱਗ ਪੈਂਦੇ ਆ।
ਮੁੜ ਸੇਵਾ ਹੋ ਜਾਂਦਾ, ਮਗਰ ਲੱਗ ਪੈਂਦੇ।
ਤੇ ਹੋਣਾ ਵੀ ਇੰਝ ਹੀ ਚਾਹੀਦਾ ਵੀ ਰੱਬ ਹਰੇਕ ਨੂੰ ਉਹਦੇ ਘਰੇ ਹੀ ਚੁੱਲ੍ਹਾ ਬਾਲਣ ਦਾ ਮੌਕਾ ਦੇਵੇ, ਕਿਤੇ ਬਾਹਰੋਂ ਲੈ ਕੇ ਕੋਈ ਖਾਣਾ ਪੀਣਾ ਨਾ ਪਵੇ, ਮਿਹਨਤ ਕਰਨ ਦਾ ਹਰੇਕ ਨੂੰ ਬਲ ਬਾਬਾ ਬਲ ਬਖਸ਼ੇ ਵੀ ਇੱਦਾਂ ਦੀ ਕਿਤੇ ਨੌਬਤ ਆਵੇ ਹੀ ਨਾ।
ਹਾਂਜੀ,
ਤੇ ਬਾਕੀ ਆਹ ਜਿੱਦਾਂ ਹੁਣ ਇੱਦਾਂ ਦੀ ਗੱਲ ਆ, ਇਹ ਤੇ ਚਲੋ ਹੁਣ ਆਪਾਂ ਸਾਰੇ ਰਲ ਕੇ ਨਜਿੱਠ ਹੀ ਲੈਂਦੇ ਐਵੇਂ ਦੀ।
ਪਰ ਜਿਹੜੀ ਹਾਂਜੀ ਜਿਹੜੀ ਹੁਣ ਅਸਲ ਲੋੜ ਆ ਹੁਣ ਪੈਣੀ ਭਾਜੀ।
ਹਾਂ
ਜਿੱਦਾਂ ਹੁਣ ਜਿਹੜੀ ਖੜਨ ਦੀ ਆਪਾਂ ਨੂੰ ਅਸਲ ਲੋੜ ਆ ਉਹ ਹੁਣ ਆ, ਕਿਉਂਕਿ ਇਹਨਾਂ ਨੂੰ ਹੁਣ ਜਿਹੜੀਆਂ ਇਹਨਾਂ ਦੇ ਖੇਤ ਆ ਉਹ ਸਾਰੇ ਪੱਧਰੇ ਹੋ ਜਾਣੇ, ਚਲੋ ਕਣਕ ਬੀਜ ਲੈਣਾ ਆਪਦੀ, ਕਣਕ ਬੀਜਣ ਤੱਕ ਹੋ ਜਾਣਾ, ਇਹਨਾਂ ਦੇ ਖੇਤ ਖੂਤ ਪੱਧਰੇ ਹੋ ਜਾਣ, ਆਪਦੇ ਪੈਰਾਂ ਤੇ ਹੋ ਜਾਣ।
ਜੀ ਜੀ ਹੂੰ ਜੀ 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 ਬਿਲਕੁਲ ਬਿਲਕੁਲ। ਕੋਈ ਨਾ ਆਪਾਂ ਜਿੰਨੀ ਵੀ ਲੋੜ ਆ ਅਸੀਂ ਆਪਦੇ ਮਾਧਿਅਮ ਰਾਹੀਂ, ਜਿੰਨਾ ਕੁ ਅਸੀਂ ਆਪਦੇ ਪਲੇਟਫਾਰਮ ਰਾਹੀਂ ਇਹ ਲੋਕਾਂ ਤੱਕ ਸੁਨੇਹਾ ਪਹੁੰਚਾ ਸਕਾਂਗੇ ਅਸੀਂ ਪਹੁੰਚਾਵਾਂਗੇ, ਵੀ ਜਿੰਨੀ ਆਪਾਂ ਨੂੰ ਲੋੜ ਆ ਆਪਾਂ ਜ਼ਰੂਰ ਲਵਾਂਗੇ, ਹੈ ਨਾ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ, ਕਿਉਂਕਿ ਦੇਖ ਸਕਦੇ ਤੁਸੀਂ ਅਜੇ ਇਹਨਾਂ ਦੇ ਪਸ਼ੂ ਹੈਗੇ ਆ ਭਾਜੀ ਹਰੇਕ ਘਰ, ਪਰ ਰੇਤਾ ਪੈਣ ਦੇ ਨਾਲ ਕਿਤੇ ਪਸ਼ੂਆਂ ਲਈ ਪੱਠਿਆਂ ਲਈ ਕੋਈ ਨਿਗਾਹ ਹਜੇ ਇਹਨਾਂ ਕੋਲ ਭਾਜੀ, ਕੁਛ ਨਿਗਾਹ ਹਜੇ।
ਹਾਂ ਜੀ ਜੀ ਪੱਠੇ ਵੀ ਹੂੰ ਕੁਛ ਨਹੀਂ ਹੈਗਾ, ਸਹੀ ਗੱਲ ਆ, ਬਿਲਕੁਲ ਜੀ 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 ਹੂੰ ਹੱਸਦੇ ਆ
ਸਾਰੇ ਪਾਸੇ ਐ ਰੇਤਾ ਹੀ ਰੇਤਾ ਦੇ ਟਿੱਬੇ ਚੜੇ ਹੋਏ ਆ ਇਹਨਾਂ ਨੂੰ ਹਜੇ, ਪਰ ਫਿਰ ਵੀ ਇਹਨਾਂ ਦੇ ਚਿਹਰੇ ਜਿਹੜੇ ਉਹ ਹੱਸਦੇ ਆ। ਸਾਨੂੰ ਆਣ ਕੇ ਚਾਹ ਛਕਾਉਂਦੇ ਆ, ਲੰਗਰ ਲਾ ਚੱਲਦਾ ਉੱਥੇ, ਉੱਥੇ ਆਣ ਕੇ ਸੇਵਾ ਕਰਦੇ ਆ।
ਬਿਲਕੁਲ। ਅਗਲਿਆਂ ਨੂੰ ਯਾਰ ਹੌਸਲਾ ਹੋ ਜਾਂਦਾ ਹੁਣ ਜਿੱਦਾਂ ਇੱਕੋ ਦਮ ਬੰਨ ਟੁੱਟਿਆ, ਮਿੱਟੀ ਭਰ ਗਈ, ਰੇਤਾ ਭਰ ਗਈ, ਅਗਲਿਆਂ ਨੂੰ ਹੁੰਦਾ ਵੀ ਲੈ ਯਾਰ ਮਾਰੇ ਗਏ, ਦੱਬੇ ਗਏ, ਹੁਣ ਨਹੀਂ ਉੱਠਦੇ, ਪਤਾ ਨਹੀਂ ਕਦੋਂ ਤੱਕ ਇਹ ਪੱਧਰੇ ਹੋਣੇ।
ਹਾਂਜੀ, ਮਿੱਟੀ ਭਰ ਗਈ। ਹਾਂਜੀ, ਹੁਣ ਉਹ ਉੱਦਣ ਦੇ ਹੁਣ ਬਾਬਾ ਜੀ ਆਉਂਦੇ ਆ,
ਪਰ ਜਦੋਂ ਹੁਣ ਸਾਰੇ ਆ ਗਏ, ਬਾਬਾ ਜੀ ਦੀ ਅਗਵਾਈ 'ਚ ਆ ਗਏ, ਉਹਨਾਂ ਨੂੰ ਫਿਰ ਲੱਗਿਆ ਕਿ ਨਹੀਂ ਯਾਰ ਵੀ ਹੁਣ ਆਪਾਂ ਉੱਠ ਜਾਂਗੇ, ਛੇਤੀ ਉੱਠ ਜਾਂਗੇ।
ਆ ਗਏ। ਹਾਂਜੀ, ਉੱਠ ਜਾਂਗੇ।
ਤੇ ਹਾਂ ਹਾਂ
ਹਾਂਜੀ, ਹੁਣ ਬਾਬਾ ਜੀ ਆਉਂਦੇ ਆ ਸਵੇਰ ਸ਼ਾਮ, ਇੱਥੇ ਰਹਿੰਦੇ ਜ਼ਿਆਦਾ ਟਾਈਮ, ਤੇ ਇਹਨਾਂ ਨੂੰ ਇੰਨਾ ਹੀ ਬਹੁਤ ਹੌਸਲਾ, ਬਾਬਾ ਜੀ ਆਉਂਦੇ ਆ, ਚਲੋ ਫਿਰ ਵੀ ਸੰਗਤ ਆਉਂਦੀ ਰਹਿੰਦੀ ਉਹਨਾਂ ਦੇ ਨਾਲ। ਹੁਣ ਜਿੰਨੇ ਆ ਬਾਬਾ ਜੀ ਜਿੰਨਾ ਕਨੈਕਟ ਹੋਇਆ ਸੀਗਾ, ਜਿੰਨੇ ਫੋਨ ਆਉਂਦੇ ਰਹੇ ਬਾਬਾ ਜੀ ਨੇ ਸੱਦੇ ਸਾਰੇ ਟਰੈਕਟਰ ਅਲੱਗ ਅਲੱਗ ਦੂਰੋਂ ਦੂਰੋਂ, ਜੋ ਤੇਲ ਦਾ ਜਿੰਨੀ ਜਲਦੀ ਆਪਾਂ ਇਹਨਾਂ ਦਾ ਕਰ ਸਕੀਏ, ਚਲੋ ਰੇਤਾ ਰੂਤਾ ਇਕੱਠੀ ਕਰਕੇ ਇਹਨਾਂ ਨੂੰ ਜਿੱਥੇ ਬੰਨਾਂ ਤੇ ਪੈਂਦੀ ਬੰਨਾਂ ਤੇ ਪਾ ਦਈਏ, ਸਾਰਾ ਕੁਛ ਕਰੀਏ ਇਹਨਾਂ ਨੂੰ।
ਬਿਲਕੁਲ ਬਿਲਕੁਲ, ਹਾਂ ਜੀ ਜੀ ਬਿਲਕੁਲ। ਹੂੰ ਠੀਕ ਆ ਵੀਰ ਕਰਮਜੀਤ, ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਸਾਡੇ ਨਾਲ ਟਾਈਮ ਕੱਢਿਆ, ਟਾਈਮ ਦਿੱਤਾ।
ਠੀਕ ਆ ਭਾਜੀ, ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ ਭਾਜੀ।
ਤੇ ਦੋਸਤੋ, ਜੇ ਕਿਸੇ ਚੀਜ਼ ਦੀ ਲੋੜ ਇੱਧਰ ਹੋਈ, ਹਾਲੇ ਤਾਂ ਖੈਰ ਡੀਜ਼ਲ ਵੀ ਆ ਰਿਹਾ, ਬਾਕੀ ਜੇ ਲੋੜ ਹੋਈ ਤੁਸੀਂ ਇਹਨਾਂ ਨਾਲ ਰਾਬਤਾ ਕਰ ਲਿਓ। ਮੈਂ ਕਰਮਜੀਤ ਦਾ ਨੰਬਰ ਵੈਸੇ ਡਿਸਪਲੇ ਕਰ ਦਿੰਦਾ, ਤੁਸੀਂ ਇਹਨਾਂ ਨੂੰ ਕਾਲ ਕਰੋ ਜਾਂ ਹੋਰ ਕਿਸੇ ਇੱਥੋਂ ਸੱਜਣ ਦਾ ਜਿਹੜਾ ਮੇਨ ਹੈਗਾ ਉਹਨਾਂ ਦਾ ਨੰਬਰ ਜ਼ਰੂਰ ਮੈਂ ਇੱਥੇ ਸਾਂਝਾ ਕਰੂੰਗਾ, ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਿਓ, ਡੀਜ਼ਲ ਲੈ ਕੇ ਆਈਏ, ਟਰੈਕਟਰ ਲੈ ਕੇ ਆਈਏ ਜਾਂ ਕੀ ਲੈ ਕੇ ਆਈਏ। ਬਾਕੀ ਇਹ ਤੋਂ ਇਲਾਵਾ ਹੋਰ ਵੀ ਕੋਈ ਚੀਜ਼ ਦੀ ਲੋੜ ਹੋਈ ਤਾਂ ਉਹ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਦੱਸਾਂਗੇ। ਠੀਕ ਆ ਜੀ, ਫਿਰ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।